ਡਾਇਰੈਕਟਰ ਨੇ ਮੇਰਾ ਤਮਿਲ ਦੇ ਵਿੱਚ ਜੋ ਕੰਮ ਦੇਖਿਆ, ਜਦੋਂ ਉਹਨਾਂ ਨੇ ਹੌਲੀਡੇ ਸ਼ੁਰੂ ਕੀਤੀ, ਤਾਂ ਉਹਨਾਂ ਨੂੰ ਲੱਗਿਆ ਕਿ ਬਾਕੀ ਸਾਰੇ ਤਾਂ ਸਾਰੇ ਨਵੇਂ ਮੁੰਡੇ ਸੀਗੇ ਸਾਰੇ ਜਿੰਨਾ ਵੀ ਸੀਗੇ, ਤੇ ਉਸ ਤੋਂ ਇਲਾਵਾ ਉਹਨਾਂ ਨੂੰ ਲੱਗਿਆ ਜਿਹੜਾ ਸਰਦਾਰ ਦਾ ਕਰੈਕਟਰ ਆ, ਉਹ ਫਿਰ ਮੈਨੂੰ ਬੁਲਾਇਆ ਉਹਨਾਂ ਨੇ ਕਿ ਉਹਦੇ ਤੇ ਕਰਾਉਣਾ।
ਓਕੇ, ਬਣਾ ਕੇ ਭੇਜ ਦਿੰਦੇ ਨੇ ਆਡੀਸ਼ਨ, ਹਨਾ?
ਹਾਂ, ਆਡੀਸ਼ਨ ਬਣਾ ਕੇ ਉਦੋਂ ਲਾਈਵ ਦੇਣੇ ਪੈਂਦੇ ਸੀ।
ਉਹ ਲਾਈਵ ਦੇਣੇ ਪੈਂਦੇ ਸੀਗੇ।
ਤੇ ਉਦੋਂ ਆਪਾਂ ਤਾਂ ਹੁਣ ਫੋਟੋ ਮੇਲ ਕਰ ਦਿੰਦੇ ਆ ਜਾਂ WhatsApp ਤੇ ਭੇਜ ਦਿੰਦੇ ਆ ਕਿ ਆਪਣੀ ਤੁਸੀਂ ਫੋਟੋ ਮੰਗੀ ਆ, ਮੈਂ ਭੇਜਤੀ ਆ।
ਬਿਲਕੁਲ ਬਿਲਕੁਲ, ਭੇਜ
ਤੇ ਉਦੋਂ ਇਦਾਂ ਨਹੀਂ ਸੀ, ਉਦੋਂ ਤੁਹਾਨੂੰ ਹਾਰਡ ਕਾਪੀ ਫੋਟੋਆਂ ਵੀ ਕਢਾਉਣੀ ਪੈਂਦੀ ਸੀ, ਸਪੈਸ਼ਲ ਤੁਹਾਨੂੰ ਪੋਰਟਫੋਲੀਓ ਵੀ ਬਣਵਾਉਣਾ ਪੈਂਦਾ ਸੀ, ਕਿਉਂਕਿ ਉਦੋਂ ਇੰਨਾ ਸਮਾਰਟਫੋਨ ਨਹੀਂ ਸੀ ਕਿ ਤੁਸੀਂ ਫੋਟੋਆਂ ਖਿੱਚੋ ਔਰ ਭੇਜ ਦਿਓ।
ਦੇਣੀ ਪੈਂਦੀ। ਹਾਂ, ਭੇਜ ਦੋ। ਹਾਂ,
ਤੇ ਉਦੋਂ ਸਪੈਸ਼ਲੀ ਸਟੂਡੀਓ ਜਾ ਕੇ ਤੁਹਾਨੂੰ ਆਪਣਾ ਫੋਟੋ ਸੈਸ਼ਨ ਕਰਵਾਉਣਾ ਪੈਂਦਾ ਸੀਗਾ, ਤੇ ਫਿਰ ਉਹਦੀ ਹਾਰਡ ਕਾਪੀ ਬਕਾਇਦਾ ਤੁਸੀਂ ਜਿੱਥੇ ਆਡੀਸ਼ਨ ਦੇਣ ਜਾਂਦੇ ਸੀ ਉਹ ਤੁਹਾਨੂੰ ਨਾਲ ਲੈ ਕੇ ਜਾਣੀਆਂ ਪੈਂਦੀਆਂ ਸੀ, ਤੇ ਉਹਦੇ ਪਿੱਛੇ ਲਿਖਦੇ ਹੁੰਦੇ ਸੀ ਆਪਣਾ ਨੇਮ, ਐਡਰੈਸ, ਹਾਈਟ, ਜੋ ਵੀ ਹੈ, ਏਜ, ਉਹ ਸਾਰਾ ਮੈਂਸ਼ਨ ਉਹ ਤੇ ਫੋਟੋ ਦੇ ਉੱਤੇ ਹੀ ਹੁੰਦਾ ਸੀਗਾ।
ਨਾਮ, ਪਤਾ, ਐਡਰੈਸ, ਫੋਨ ਨੰਬਰ।
ਉਹ ਫੋਟੋ ਹੀ ਸੀ ਜੋ ਉਹਨਾਂ ਕੋਲੇ ਸਾਨੂੰ ਐ ਹੁੰਦਾ ਸੀ ਕਿ ਬਸ ਫੋਟੋ ਸਾਡੀ ਰੱਖ ਲੈਣ, ਤੇ ਉਮੀਦ ਰਹਿੰਦੀ ਸੀ ਕਿ ਕਦੇ ਕਦੇ ਕਾਲ ਆ ਜਾਊਗਾ।
ਜਿਵੇਂ ਅੱਜ ਕੱਲ੍ਹ ਦੌਰ ਚੱਲ ਰਿਹਾ ਹੈ ਕਿ ਹਰ ਕੋਈ ਬੰਦਾ, ਜ਼ਿਆਦਾਤਰ ਲੋਕ ਰੀਲਾਂ ਤੇ ਕੁਛ ਬਹੁਤ ਹਲਕੀਆਂ ਗੱਲਾਂ ਕਰਕੇ ਚਾਰ ਵਿਊ ਲੈ ਕੇ ਆਪਣੇ ਆਪ ਨੂੰ ਸਟਾਰ ਜਾਂ ਸਮਝਣ ਲੱਗ ਜਾਂਦੇ ਨੇ। ਸੋ ਸਟਾਰ ਬਣਨਾ ਜਾਂ ਕਲਾਕਾਰ ਬਣਨਾ ਇੰਨਾ ਵੀ ਸੌਖਾ ਨਹੀਂ ਹੁੰਦਾ ਜਿੰਨਾ ਸ਼ਾਇਦ ਅੱਜ ਕੱਲ੍ਹ ਲੋਕਾਂ ਨੂੰ ਲੱਗਦਾ। ਇਹਦੇ ਲਈ ਉਮਰਾਂ ਲੰਘ ਜਾਂਦੀਆਂ ਨੇ, ਬੜਾ ਕੁਝ ਸਿੱਖਣਾ ਪੈਂਦਾ, ਉਸਤਾਦਾਂ ਤੋਂ ਮਾਰ ਖਾਣੀ ਪੈਂਦੀ ਆ, ਥੀਏਟਰ ਕਰਨਾ ਪੈਂਦਾ, ਬਹੁਤ ਕੁਝ ਕਰਨਾ ਪੈਂਦਾ, ਤਾਂ ਜਾ ਕੇ ਕਿਤੇ ਕਲਾਕਾਰ ਬਣਿਆ ਜਾਂਦਾ। ਮੰਝੇ ਹੋਏ ਕਲਾਕਾਰ, ਜਿਹੜੇ ਕਲਾਕਾਰ ਹੁੰਦੇ ਨੇ ਵੀ ਤੁਸੀਂ ਉਹਨਾਂ ਨੂੰ ਜਦੋਂ ਕਿਸੇ ਰੋਲ 'ਚ ਦੇਖੋਗੇ ਤੁਹਾਨੂੰ ਉਹ ਨਹੀਂ ਲੱਗਣਗੇ, ਤੁਹਾਨੂੰ ਉਹ ਕਿਰਦਾਰ ਹੀ ਦਿਖੂਗਾ ਉਹਨਾਂ ਦੇ ਵਿੱਚ। ਅੱਜ ਮੇਰੇ ਨਾਲ ਹੈ ਮੇਰਾ ਵੱਡਾ ਭਰਾ jigar gill, ਜਿਹੜਾ ਬਹੁਤ ਅੱਛਾ ਅਦਾਕਾਰ ਹੈ, ਜਿਹਨੇ ਆਪਣੀ ਜ਼ਿੰਦਗੀ 'ਚ ਬਹੁਤ ਕੁਝ ਹੰਢਾਇਆ, ਬਹੁਤ ਕੁਝ ਦੇਖਿਆ, ਬਹੁਤ ਵੱਡੇ ਵੱਡੇ ਲੋਕਾਂ ਨਾਲ ਕੰਮ ਕੀਤਾ, ਪਰ ਉਹਦੇ ਬਾਵਜੂਦ ਜ਼ਮੀਨ ਤੇ ਹੈ। ਬਹੁਤ ਫਿਲਮਾਂ ਕੀਤੀਆਂ ਹਿੰਦੀ ਦੀਆਂ, ਪੰਜਾਬੀ ਦੀਆਂ, ਸਿੱਖਿਆ ਬਕਾਇਦਾ ਵੀ ਕਲਾਕਾਰੀ ਕੀ ਹੁੰਦੀ ਹੈ ਤੇ ਕਿਵੇਂ ਕਰੀਦੀ ਹੈ। ਸੋ ਆਪਾਂ ਅੱਜ ਭਰਾ ਨਾਲ ਗੱਲ ਕਰਾਂਗੇ। ਸੋ ਮੈਨੂੰ ਬੜੀ ਖੁਸ਼ੀ ਹੋਈ ਕਿ ਮੇਰਾ ਵੀਰ ਸਪੈਸ਼ਲੀ ਮੇਰੇ ਨਾਲ ਗੱਲਬਾਤ ਕਰਨ ਲਈ ਆਇਆ ਅੱਜ। ਜਿਗਰ ਵੀਰੇ, ਬਹੁਤ ਬਹੁਤ ਸਵਾਗਤ ਤੁਹਾਡਾ ਤੇ ਬਹੁਤ ਮਿਹਰਬਾਨੀ ਤੂੰ ਟਾਈਮ ਕੱਢਿਆ ਮੇਰੇ ਲਈ।
Thank you ਵੀਰੇ, thank you, thank you ਵੀਰੇ, ਮਿਹਰਬਾਨੀ ਤੇਰੀ ਵੀਰੇ, ਤੁਸੀਂ ਮੈਨੂੰ ਬੁਲਾਇਆ ਔਰ thank you so much ਜੋ ਵੀ ਦੇਖ ਰਹੇ ਆ ਦਰਸ਼ਕ।
ਨਹੀਂ ਨਹੀਂ ਨਹੀਂ
ਸੋ ਮੇਰਾ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਅੱਜ ਜ਼ਿੰਦਗੀ ਦਾ ਪਹਿਲਾ ਪੋਡਕਾਸਟ ਆ ਜਿਹੜਾ ਭਰਾ ਦੇ ਨਾਲ ਮੈਂ ਸ਼ੂਟ ਕਰ ਰਿਹਾ। ਮੇਰਾ ਇਹ ਮਤਲਬ ਇੱਕ ਅਲੱਗ ਹੀ ਐਕਸਪੀਰੀਅੰਸ ਆ ਜੋ ਮੈਂ ਤੁਹਾਡੇ ਨਾਲ ਸ਼ੂਟ ਕਰ ਰਿਹਾ, ਕਿਉਂਕਿ ਮੇਰੀ ਜ਼ਿੰਦਗੀ ਦਾ ਪਹਿਲਾ ਹੀ ਪੋਡਕਾਸਟ ਹੈ।
ਮੈਂ ਵੀਰੇ ਜਿਵੇਂ ਪਹਿਲੀ ਗੱਲ ਕੀਤੀ ਸ਼ੁਰੂ 'ਚ ਵੀ ਬਹੁਤ ਲੋਕਾਂ ਨੇ ਇੱਕ ਤਰੀਕੇ ਨਾਲ ਅੱਜ ਕੱਲ੍ਹ ਮੇਰੇ ਹਿਸਾਬ ਨਾਲ ਕਲਾਕਾਰੀ ਨੂੰ ਮਜ਼ਾਕ ਸਮਝ ਲਿਆ ਹਨਾ, ਪਰ ਇਹਦੇ ਪਿੱਛੇ ਕਿੰਨੀ ਮਿਹਨਤ ਚਾਹੀਦੀ ਆ, ਕਿੰਨਾ ਕੁਝ ਚਾਹੀਦਾ, ਇਹ ਮੈਂ ਤੁਹਾਨੂੰ ਅੱਖੀਂ ਦੇਖਿਆ, ਕਿਉਂਕਿ ਆਪਾਂ ਇਕੱਠੇ ਨੇ ਇੱਕ ਫਿਲਮ ਕੀਤੀ ਕਾਂਡ ਹਨਾ, ਜਿਹੜੀ ਕਿ ਬਹੁਤ ਜਲਦੀ ਦਰਸ਼ਕਾਂ ਨੂੰ ਦੇਖਣ ਨੂੰ ਮਿਲੂਗੀ।
ਹਾਂ,
ਸੋ ਤੁਹਾਡਾ ਬੜਾ ਅੱਛਾ ਕਿਰਦਾਰ ਆ ਉਹ 'ਚ ਹਨਾ।
thank you
so holiday ਦੀ ਗੱਲ ਕਰੀਏ ਆਪਾਂ, Akshay Kumar ਸਾਹਿਬ ਨਾਲ ਬੜੀ ਵੱਡੀ ਫਿਲਮ ਸੀ ਹਨਾ, ਫਿਰ ਉਹਦੀ ਓਰੀਜਨਲ ਫਿਲਮ ਜਿਹੜੀ ਤਮਿਲ 'ਚ ਬਣੀ ਸੀ ਤੁਪਾਕੀ ਹਨਾ, ਹਾਂ, ਜਿਹਦਾ ਮਤਲਬ ਹੁੰਦਾ ਗਨ, ਤੁਸੀਂ ਉਹ ਵੀ ਕੀਤੀ ਹਨਾ।
ਜੀ। ਤੁਪਾਕੀ। ਗਨ, ਉਹ ਵੀ ਕੀਤੀ।
ਸੋ ਉਹ ਐਡਾ ਵੱਡਾ ਕੈਨਵਸ ਤੇ ਉਸ ਤੋਂ ਬਾਅਦ ਪੰਜਾਬ ਆ ਕੇ ਕੰਮ ਕਰਨਾ, ਕੋਈ ਲੱਗਦਾ ਵੀ ਉੱਥੇ ਫਰਕ ਲੱਗਦਾ ਕੋਈ ਵੀ ਇੱਦਾਂ ਸੇਮ ਹੀ ਹੁੰਦਾ ਕਲਾਕਾਰ ਲਈ ਹਰ ਇੱਕ ਚੀਜ਼?
ਡਿਫਰੈਂਸ ਤਾਂ ਬਹੁਤ ਆ, ਬਹੁਤ ਫਰਕ ਆ ਵੀਰੇ।
ਓਕੇ।
ਹਾਂ, ਕਿਉਂਕਿ ਖਾਸ ਕਰਕੇ ਤਮਿਲ ਇੰਡਸਟਰੀ ਔਰ ਬਾਲੀਵੁੱਡ ਇੰਡਸਟਰੀ, ਆਪਣੀ ਹਿੰਦੀ ਫਿਲਮ ਇੰਡਸਟਰੀ 'ਚ ਬਹੁਤ ਜ਼ਮੀਨ ਆਸਮਾਨ ਦਾ ਫਰਕ ਆ। ਹਾਲਾਂਕਿ ਹਿੰਦੀ ਫਿਲਮ ਇੰਡਸਟਰੀ ਵੀ ਬਹੁਤ ਪ੍ਰੋਫੈਸ਼ਨਲ ਆ, ਬਹੁਤ ਕੰਮ ਕਰਨ ਦਾ ਅੱਛਾ ਐਕਸਪੀਰੀਅੰਸ ਰਿਹਾ ਮੇਰਾ ਤਮਿਲ ਦੇ ਵਿੱਚ ਵੀ, ਕਿਉਂਕਿ ਤਮਿਲ ਜੋ ਟੀਮ ਸੀਗੀ ਉਹੀ ਮੇਰੀ ਹੌਲੀਡੇ ਦੇ ਵਿੱਚ ਵੀ ਸੇਮ ਟੀਮ ਸੀਗੀ, ਕਿਉਂਕਿ ਡਾਇਰੈਕਟਰ ਸੇਮ ਸੀਗਾ।
ਸੇਮ ਟੀਮ ਸੀ। ਓਕੇ।
ਤਾਂ ਡਾਇਰੈਕਟਰ ਨੇ ਮੇਰਾ ਤਮਿਲ ਦੇ ਵਿੱਚ ਜੋ ਕੰਮ ਦੇਖਿਆ, ਜਦੋਂ ਉਹਨਾਂ ਨੇ ਹੌਲੀਡੇ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਲੱਗਿਆ ਕਿ ਬਾਕੀ ਸਾਰੇ ਤਾਂ ਸਾਰੇ ਨਵੇਂ ਮੁੰਡੇ ਸੀਗੇ ਸਾਰੇ ਜਿੰਨਾ ਵੀ ਸੀਗੇ, ਤੇ ਉਸ ਤੋਂ ਇਲਾਵਾ ਉਹਨਾਂ ਨੂੰ ਲੱਗਿਆ ਕਿ ਜਿਹੜਾ ਸਰਦਾਰ ਦਾ ਕਰੈਕਟਰ ਆ ਉਹ ਫਿਰ ਮੈਨੂੰ ਹੀ ਬੁਲਾਇਆ ਉਹਨਾਂ ਨੇ ਕਿ ਉਹਦੇ ਤੋਂ ਹੀ ਕਰਾਉਣਾ।
ਓਕੇ।
ਤੇ ਮੇਰੇ ਲਈ ਇਹ ਬਹੁਤ ਵੱਡੀ ਗੱਲ ਸੀ, ਮਾਣ ਵਾਲੀ ਗੱਲ ਸੀ ਕਿ ਉਹਨਾਂ ਨੇ ਮੈਨੂੰ ਦੁਬਾਰਾ ਹੌਲੀਡੇ ਦੇ ਵਿੱਚ ਯਾਦ ਕੀਤਾ, Akshay ਦੇ ਨਾਲ ਸਕਰੀਨ ਸ਼ੇਅਰ ਕਰਨ ਦਾ ਮੌਕਾ ਮਿਲਿਆ।
ਤੇ ਮੈਂ ਉਹੀ ਗੱਲ ਕਰ ਰਿਹਾ ਸੀ ਜਿਗਰ ਵੀਰੇ, Akshay Kumar ਬਾਰੇ ਨਾ ਵੈਸੇ ਵੀ ਬਹੁਤ ਗੱਲਾਂ ਸੁਣਦੇ ਵੀ ਬੜਾ ਪੋਜ਼ਿਟਿਵ ਜਿਹਾ ਬੰਦਾ ਉਹ ਤੇ ਬੜਾ ਫਨੀ ਕਰੈਕਟਰ ਆ ਬੰਦਾ, ਉਹ ਸੈੱਟ ਤੇ ਬਹੁਤ ਮਾਹੌਲ ਬਣਾ ਕੇ ਰੱਖਦਾ।
ਜੀ,
ਕੋਈ ਇਦਾਂ ਦੀ ਗੱਲਬਾਤ ਜਿਹੜੀ ਉਹ ਸੈੱਟ ਦੇ ਦੌਰਾਨ ਤੁਹਾਡੇ ਨਾਲ ਵਾਪਰੀ ਹੋਵੇ, ਮਤਲਬ ਹਾਸੇ ਮਜ਼ਾਕ ਵਾਲੀ ਗੱਲ ਕੋਈ?
ਬਿਲਕੁਲ ਸਹੀ ਹੈ, ਕਿਉਂਕਿ ਮਜ਼ਾਕੀਆ ਤਾਂ ਬਹੁਤ ਆ, ਉਹ ਇੱਕ ਲਾਈਟ ਜਿਹਾ ਮਾਹੌਲ ਪੈਦਾ ਕਰਕੇ ਰੱਖਦਾ ਸੈੱਟ ਤੇ ਔਰ ਹਰ ਇੱਕ ਦੇ ਨਾਲ ਘੁਲ ਮਿਲ ਵੀ ਜਾਂਦਾ ਜਲਦੀ। ਤੇ ਮੇਰਾ ਐਕਸਪੀਰੀਅੰਸ ਬਹੁਤ ਅੱਛਾ ਰਿਹਾ ਉਹਨਾਂ ਦੇ ਨਾਲ, ਤੇ ਕਾਫੀ ਜੋਕ ਵਗੈਰਾ, ਕਾਫੀ ਕਾਮੇਡੀ, ਵੈਸੇ ਸੈੱਟ ਤੇ ਮਾਹੌਲ ਵੈਸੇ ਹੀ ਰਹਿੰਦਾ, ਉੱਦਾਂ ਦਾ ਹੀ ਰਹਿੰਦਾ ਸੀਗਾ। ਤੇ ਬਾਕੀ ਅੱਛਾ, ਬਹੁਤ ਵਧੀਆ ਐਕਸਪੀਰੀਅੰਸ ਰਿਹਾ।
ਜਿਵੇਂ ਬੰਬੇ ਤੁਸੀਂ ਕਿੰਨਾ ਟਾਈਮ ਰਹੇ ਹੋ ਵੀਰੇ?
ਬੰਬੇ ਵੀਰੇ ਮੈਂ 10 ਸਾਲ, 10 ਸਾਲ ਲਗਾਤਾਰ।
10 ਸਾਲ ਲਗਾਤਾਰ ਤੁਸੀਂ ਉੱਥੇ ਮਤਲਬ ਹਨਾ?
ਮੈਂ 2008 ਦੇ ਵਿੱਚ ਬੰਬੇ ਗਿਆ ਸੀਗਾ। ਜਦੋਂ ਫਸਟ ਟਾਈਮ ਮੈਂ ਬੰਬੇ ਗਿਆ ਤਾਂ ਕਿਉਂਕਿ ਪਹਿਲਾਂ ਤਾਂ ਜਦੋਜਹਿਦ ਚੱਲਦੀ ਰਹੀ ਘਰਦਿਆਂ ਨੂੰ ਮਨਾਉਣ ਦੀ, ਬੰਬੇ ਜਾਣਾ ਕੋਈ ਆਸਾਨ ਨਹੀਂ ਸੀ ਮੇਰੇ ਲਈ, ਕਿਉਂਕਿ ਮੇਰੇ ਪਰਿਵਾਰ ਦੇ ਵਿੱਚ ਕੋਈ ਦੂਰ ਦੂਰ ਤੱਕ ਵੀ ਇਸ ਫੀਲਡ ਦੇ ਵਿੱਚ ਨਹੀਂ ਸੀ ਪਹਿਲਾਂ ਤਾਂ। ਉਸ ਤੋਂ ਪਹਿਲਾਂ ਮੈਂ ਥੀਏਟਰ ਨਾਲ ਜੁੜਿਆ ਹੋਇਆ ਸੀਗਾ, ਮੈਡਮ ਨਿਰਮਲ ਰਿਸ਼ੀ ਨਾਲ, ਜਿਨ੍ਹਾਂ ਨੂੰ ਇੰਟਰੋਡਕਸ਼ਨ ਦੀ ਮੁਹਤਾਜ ਨਹੀਂ ਹੈ।
ਬਿਲਕੁਲ ਬਿਲਕੁਲ, ਦੇਖੋ ਜ਼ਰੂਰ ਮੁਹਤਾਜ ਨਹੀਂ ਹੈਗੇ ਬਿਲਕੁਲ।
ਉਹ ਮੇਰੇ ਗੁਰੂ ਨੇ ਨਿਰਮਲ ਰਿਸ਼ੀ ਜੀ। ਤਾਂ ਉਹਨਾਂ ਨਾਲ ਮੈਂ ਬੰਬੇ ਜਾਣ ਤੋਂ ਪਹਿਲਾਂ 2-3 ਸਾਲ ਥੀਏਟਰ ਕੀਤਾ ਉਹਨਾਂ ਦੇ ਨਾਲ। ਮੈਂ ਜ਼ਿਆਦਾ ਸਾਲ ਲੰਬਾ ਕੋਈ ਥੀਏਟਰ ਨਹੀਂ ਕੀਤਾ। ਤੇ ਫਿਰ ਜਦੋਂ ਬੰਬੇ ਜਾਣਾ ਸੀ, ਮੈਂ ਇੰਟਰਸਟਿੰਗ ਗੱਲ ਦੱਸਦਾ ਕਿ ਮੇਰੀ ਮੰਮੀ ਨੇ ਜਦ ਸਭ ਮੰਨ ਗਏ, ਕਿਉਂਕਿ ਮੇਰੀ ਭੈਣ ਦਾ ਹੱਥ ਬਹੁਤ ਸੀਗਾ ਮੇਰੇ ਪੇਰੈਂਟਸ ਨੂੰ ਮਨਾਉਣ ਲਈ।
ਤੁਹਾਡੇ ਵੀ ਮੇਰਾ ਭਰਾ ਕਲਾਕਾਰ ਬਣੇ, ਅਦਾਕਾਰ ਬਣੇ।
ਹਾਂ, ਮੇਰੀ ਛੋਟੀ, ਮੇਰੇ ਤੋਂ ਵੱਡੀ ਆ, ਉੱਦਾਂ ਛੋਟੀ ਭੈਣ, ਇੱਕ ਹੋਰ ਵੱਡੀ ਭੈਣ ਆ, ਅਸੀਂ ਚਾਰ ਭੈਣ ਭਰਾ ਵਾਂ।
ਓਕੇ।
ਤੇ ਉਹਨਾਂ ਦਾ ਕਾਫੀ ਵੱਡਾ ਯੋਗਦਾਨ ਸੀਗਾ ਮੈਨੂੰ ਬੰਬੇ ਭੇਜਣ ਲਈ। ਤੇ ਉਹਨਾਂ ਨੇ ਮੰਮੀ ਪਾਪਾ ਨੂੰ ਮਨਾਇਆ। ਤੇ ਫਿਰ ਮੰਮੀ ਦੀ ਇੱਕ ਸ਼ਰਤ ਸੀ ਕਿ ਤੈਨੂੰ ਟ੍ਰੇਨ 'ਚ ਨਹੀਂ ਭੇਜਣਾ, ਕਹਿੰਦੀ ਟ੍ਰੇਨ 'ਚ ਲੁੱਟ ਲੈਂਦੇ ਆ, ਹਾਂ ਬਹੁਤ ਚੋਰੀਆਂ ਹੁੰਦੀਆਂ ਪੁੱਤ।
ਅੱਛਾ ਯਾਰ ਦੇਖ ਲਾ ਮਾਮਾ ਨੂੰ ਕਿੰਨਾ ਫਿਕਰ ਹੁੰਦਾ ਹਨਾ, ਕਮਾਲ ਦੀ ਗੱਲ ਆ ਵੈਸੇ।
ਹਾਂ, ਕਹਿੰਦੀ ਪੁੱਤ ਤੈਨੂੰ ਲੁੱਟ ਲੈਣਗੇ ਤੇ ਤੈਨੂੰ ਟ੍ਰੇਨ 'ਚ ਨਹੀਂ, ਤੈਨੂੰ ਜਹਾਜ਼ 'ਚ ਹੀ ਭੇਜਣਾ। ਤੇ ਮੈਂ ਕਿਹਾ ਮੰਮੀ ਜਹਾਜ਼ ਤਾਂ ਮਹਿੰਗਾ ਪਊਗਾ। ਕਹਿੰਦੀ ਕੋਈ ਗੱਲ ਨਹੀਂ, ਜਿੱਥੇ ਹੁਣ ਇੰਨਾ ਹੋ ਰਿਹਾ ਉੱਥੇ ਹੋਰ ਹੋ ਜਾਊਗਾ, ਤਾਂ ਸਹੀ ਸਲਾਮਤ ਪਹੁੰਚ ਤਾਂ ਜਾਏਗਾ ਜਲਦੀ।
ਹਾਂ ਸਹੀ ਗੱਲ ਆ।
ਤਾਂ ਦੇਖੋ ਇਹ ਮੇਰੀ ਮਾਂ ਦੀ ਸੋਚ, ਬਿਲਕੁਲ ਦੇਸੀ, ਇੱਕ ਪਿੰਡ ਦੀ ਰਹਿਣ ਵਾਲੀ, ਜਿਨ੍ਹਾਂ ਨੇ ਮਤਲਬ ਸਕੂਲ ਕਦੇ ਦੇਖਿਆ ਵੀ ਨਹੀਂ, ਤੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਨਹੀਂ ਤੈਨੂੰ ਜਹਾਜ਼ 'ਚ ਹੀ ਭੇਜਣਾ।
ਤਾਂ ਇਹ ਵੱਡੀ ਗੱਲ ਸੀ ਯਾਰ।
ਤੇ ਉਦੋਂ ਮੇਰੇ ਖਿਆਲ 2300 ਦੀ ਟਿਕਟ ਸੀਗੀ ਦਿੱਲੀ ਤੋਂ ਬੰਬੇ ਦੀ।
ਓਕੇ।
ਤੇ ਜਦੋਂ ਮੈਂ ਫਸਟ ਟਾਈਮ ਬੰਬੇ ਗਿਆ ਤੇ ਮੇਰੇ ਲਈ ਵੀ ਬਹੁਤ ਅੱਛਾ ਐਕਸਪੀਰੀਅੰਸ ਸੀ। ਫਸਟ ਟਾਈਮ ਮੈਂ ਵੀ ਫਲਾਈਟ 'ਚ ਬੈਠਿਆ ਸੀ ਤੇ ਬਹੁਤ
ਤੇ ਬਾਈ ਪਹਿਲਾਂ ਤੋਂ ਬੰਬੇ ਕੋਈ ਜਾਣਕਾਰ ਸੀਗਾ ਜਿਹਦੇ ਕੋਲ ਚੱਲੇ ਸੀ ਕਿ ਵੈਸੇ ਚਲੇ ਗਏ ਸੀ, ਬਸ ਵੀ ਇੱਕ ਸ਼ੌਂਕ ਸੀ, ਕੀੜਾ ਸੀ ਇੱਕ?
ਕੀੜਾ ਤਾਂ ਸੀਗਾ ਹੀ ਕਿ ਬੰਬੇ ਜਾਣਾ ਹੀ ਜਾਣਾ। ਤੇ ਜਾਣਕਾਰ ਇੱਦਾਂ ਕਿ ਮੇਰੇ ਜਾਣ ਤੋਂ ਪਹਿਲਾਂ ਮੇਰੇ ਕੁਝ ਦੋਸਤ ਮੇਰੇ ਥੀਏਟਰ ਗਰੁੱਪ ਦੇ ਜਾਂ ਹੋਰ ਮੇਰੇ ਦੋਸਤ ਉੱਥੇ ਗਏ ਹੋਏ ਸੀਗੇ।
ਅੱਛਾ, ਓਕੇ, ਉਹ ਪਹੁੰਚ ਚੁੱਕੇ ਸੀ ਆਲਰੇਡੀ।
ਉਹ ਮੈਥੋਂ 1-1.5 ਸਾਲ ਪਹਿਲਾਂ ਹੀ ਗਏ ਸੀਗੇ ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਮੇਰੀ ਤਿਆਰੀ ਹੈ, ਮੈਂ ਆਉਣਾ। ਤੇ ਉਹਨਾਂ ਦਾ ਮਤਲਬ ਇਹ ਹੈ ਕਿ ਉਹਨਾਂ ਨੇ ਕਿਹਾ ਤੂੰ ਕੋਈ ਨਹੀਂ ਆ ਜਾ, ਕੋਈ ਰਹਿਣ ਦੀ ਟੈਨਸ਼ਨ ਨਹੀਂ, ਤੂੰ ਆਉਂਦਾ ਤੂੰ ਸਾਡੇ ਕੋਲ ਇੱਥੇ ਰਹਿ ਤੇ ਫਿਰ ਤੂੰ ਸਾਡੇ ਨਾਲ ਕੰਟੀਨਿਊ ਕਰਨਾ ਜਾਂ ਤੂੰ ਅਲੱਗ ਰਹਿਣਾ, ਉਹ ਤੇਰੀ ਇੱਛਾ ਵਾ, ਵੀ ਤੈਨੂੰ ਇੱਥੇ ਆਉਣ ਲਈ ਤੈਨੂੰ ਬਿਲਕੁਲ ਖੁੱਲ੍ਹਾ welcome ਆ, ਤੂੰ ਆ ਸਕਦਾ। ਤੇ ਉਹਨਾਂ ਨੇ ਕਾਫੀ ਮੇਰੀ ਮਦਦ ਕੀਤੀ।
ਤੇ ਵੀਰੇ ਉੱਥੇ ਕਿੱਦਾਂ ਦਾ ਸੀਗਾ ਸੰਘਰਸ਼, ਮਤਲਬ ਉੱਥੇ ਫਿਰ ਕੰਮ ਲਈ ਕਿੱਦਾਂ ਨਿਕਲਣਾ ਪੈਂਦਾ ਸੀ, ਕਿਹਨੂੰ ਅਪਰੋਚ ਕਰਦੇ ਸੀ?
ਸ਼ੁਰੂ ਸ਼ੁਰੂ 'ਚ ਤਾਂ ਕੁਛ ਇੰਨਾ ਐਕਸਪੀਰੀਅੰਸ ਨਹੀਂ ਸੀ। ਪਹਿਲਾਂ ਤਾਂ ਬਹੁਤ ਟਾਈਮ ਲੱਗਿਆ ਕਿ ਇਹ ਫਾਈਂਡ ਆਊਟ ਕਰਨ ਲਈ ਕਿ ਆਡੀਸ਼ਨ ਕਿੱਥੇ ਹੁੰਦੇ ਨੇ, ਕਿਵੇਂ ਹੁੰਦੇ ਨੇ। ਤੇ ਉਹ ਇੱਕ ਮੇਰੇ ਲਈ ਇੱਕ ਨਵਾਂ ਸੀਗਾ ਐਕਸਪੀਰੀਅੰਸ ਉਹ ਮੇਰੇ ਲਈ, ਕਿਉਂਕਿ ਉਹ ਜਦੋਂ ਮੈਂ ਗਿਆ ਸੀ 2008 ਦੇ ਵਿੱਚ, ਉਦੋਂ ਸੋਸ਼ਲ ਮੀਡੀਆ ਦਾ ਇੰਨਾ ਜ਼ਮਾਨਾ ਨਹੀਂ ਸੀਗਾ ਤੇ ਨਾ ਹੀ ਇੰਨਾ ਈਮੇਲ ਵਗੈਰਾ ਦਾ।
ਓਕੇ। ਤੇ ਨਾ ਹੀ ਜਿਵੇਂ ਅੱਜ ਕੱਲ੍ਹ ਤਾਂ ਬਣਾ ਕੇ ਭੇਜ ਦਿੰਦੇ ਨੇ ਆਡੀਸ਼ਨ, ਹੈ ਨਾ, ਉਦੋਂ ਲਾਈਵ ਦੇਣੇ ਪੈਂਦੇ ਸੀਗੇ।
ਹਾਂ, ਆਡੀਸ਼ਨ ਬਣਾ ਕੇ ਉਦੋਂ ਲਾਈਵ ਦੇਣੇ ਪੈਂਦੇ ਸੀ। ਤੇ ਉਦੋਂ ਆਪਾਂ ਤਾਂ ਹੁਣ ਫੋਟੋਆਂ ਮੇਲ ਕਰ ਦਿੰਦੇ ਹਾਂ ਜਾਂ WhatsApp ਤੇ ਭੇਜ ਦਿੰਦੇ ਹਾਂ ਕਿ ਆਪਣੀ ਤੁਸੀਂ ਫੋਟੋਆਂ ਮੰਗੀਆਂ ਮੈਂ ਭੇਜਤੀਆਂ।
ਬਿਲਕੁਲ ਬਿਲਕੁਲ, ਭੇਜਤੀਆਂ,
ਤੇ ਉਦੋਂ ਇੱਦਾਂ ਨਹੀਂ ਸੀ, ਉਦੋਂ ਤੁਹਾਨੂੰ ਹਾਰਡ ਕਾਪੀ ਫੋਟੋਆਂ ਦੀ ਕਢਾਉਣੀ ਪੈਂਦੀ ਸੀ, ਸਪੈਸ਼ਲ ਤੁਹਾਨੂੰ ਪੋਰਟਫੋਲੀਓ ਵੀ ਬਣਵਾਉਣਾ ਪੈਂਦਾ ਸੀ, ਕਿਉਂਕਿ ਉਦੋਂ ਇੰਨਾ ਸਮਾਰਟਫੋਨ ਨਹੀਂ ਸੀ ਕਿ ਤੁਸੀਂ ਫੋਟੋਆਂ ਖਿੱਚੋ ਔਰ ਭੇਜ ਦਿਓ।
ਦੇਣੀ ਪੈਂਦੀ। ਹਾਂ, ਭੇਜ ਦਿਓ। ਹਾਂ,
ਤੇ ਉਦੋਂ ਸਪੈਸ਼ਲੀ ਸਟੂਡੀਓ ਜਾ ਕੇ ਤੁਹਾਨੂੰ ਆਪਣਾ ਫੋਟੋ ਸੈਸ਼ਨ ਕਰਵਾਉਣਾ ਪੈਂਦਾ ਸੀਗਾ ਤੇ ਫਿਰ ਉਹਦੀ ਹਾਰਡ ਕਾਪੀ ਬਕਾਇਦਾ ਤੁਸੀਂ ਜਿੱਥੇ ਆਡੀਸ਼ਨ ਦੇਣ ਜਾਂਦੇ ਸੀ ਉਹ ਤੁਹਾਨੂੰ ਨਾਲ ਲੈ ਕੇ ਜਾਣੀਆਂ ਪੈਂਦੀਆਂ ਸੀ ਤੇ ਉਹਦੇ ਪਿੱਛੇ ਲਿਖਦੇ ਹੁੰਦੇ ਸੀ ਆਪਣਾ ਨੇਮ, ਐਡਰੈਸ, ਹਾਈਟ, ਜੋ ਵੀ ਹੈ, ਏਜ, ਉਹ ਸਾਰਾ ਮੈਂਸ਼ਨ ਉਹ 'ਤੇ ਫੋਟੋ ਦੇ ਉੱਤੇ ਹੀ ਹੁੰਦਾ ਸੀਗਾ।
ਨਾਮ, ਪਤਾ, ਐਡਰੈਸ, ਫੋਨ ਨੰਬਰ।
ਉਹ ਫੋਟੋ ਹੀ ਸੀ ਜੋ ਉਹਨਾਂ ਕੋਲੇ ਸਾਨੂੰ ਐਂ ਹੁੰਦਾ ਸੀ ਕਿ ਬਸ ਫੋਟੋ ਸਾਡੀ ਰੱਖ ਲੈਣ ਤੇ ਉਮੀਦ ਰਹਿੰਦੀ ਸੀ ਕਿ ਕਦੇ ਕਾਲ ਆ ਜਾਊਗਾ।
ਤੇ ਦੂਸਰੀ ਗੱਲ ਵੀਰੇ ਵੀ ਜਦੋਂ ਜਿਵੇਂ ਤੁਸੀਂ ਫੋਟੋ ਦੇ ਕੇ ਆਉਂਦੇ ਸੀ ਨਾ ਉੱਥੇ, ਹਨਾ, ਸੋ ਕਦੇ ਏਦਾਂ ਬਣੇ ਸਬੱਬ ਵੀ ਤੁਹਾਨੂੰ ਫੋਟੋ ਦੇਖ ਕੇ ਕਾਲ ਆਈ ਹੋਵੇ? ਪਹਿਲਾ ਕੰਮ ਮਿਲਣ ਦਾ ਕੀ ਸਬੱਬ ਬਣਿਆ ਸੀ? ਕਿਸੇ ਲਿੰਕ ਥਰੂ ਮਿਲਿਆ ਜਾਂ ਤੁਹਾਡੀ ਉਹਨਾਂ ਨੇ ਪ੍ਰੋਫਾਈਲ ਦੇਖ ਕੇ ਤੁਹਾਨੂੰ ਬੁਲਾਇਆ ਭੇਜੇ?
ਮੈਂ ਆਪਣਾ ਐਕਸਪੀਰੀਅੰਸ ਦੱਸਾਂ ਨਾ, ਮੈਨੂੰ ਅੱਜ ਤੱਕ ਕਦੇ ਆਡੀਸ਼ਨ ਤੋਂ ਕੰਮ ਨਹੀਂ ਮਿਲਿਆ।
ਓਕੇ।
ਬਸ ਕਹਿ ਲਓ ਕਿ ਹਾਂ, ਹੌਲੀਡੇ ਦਾ ਮੈਨੂੰ ਜ਼ਰੂਰ ਆਡੀਸ਼ਨ ਤੋਂ ਮਿਲਿਆ।
ਹੂੰ
ਉਹ ਵੀ ਮੈਂ ਹੌਲੀਡੇ ਲਈ ਆਡੀਸ਼ਨ ਨਹੀਂ ਦਿੱਤਾ ਸੀਗਾ, ਉਹ ਮੈਂ ਦਿੱਤਾ ਸੀਗਾ ਆਪਣਾ ਮਿਲਖਾ ਸਿੰਘ ਦੇ ਲਈ।
ਹੂੰ ਅੱਛਾ, ਮਿਲਖਾ ਸਿੰਘ ਲਈ।
ਮਿਲਖਾ ਸਿੰਘ ਦੇ ਆਡੀਸ਼ਨ ਹੋਇਆ ਸੀ ਕਿਉਂਕਿ ਕਾਸਟਿੰਗ ਡਾਇਰੈਕਟਰ ਸੇਮ ਸੀਗੇ, ਹਨੀ ਤਰੈਨ ਕਰਕੇ ਕਾਸਟਿੰਗ ਡਾਇਰੈਕਟਰ ਸੀ, ਉਹਨਾਂ ਦੇ ਅਸਿਸਟੈਂਟ ਸੀਗੇ ਤਰਨ ਬਜਾਜ।
ਓਕੇ। ਅੱਛਾ।
ਤੇ ਤਰਨ ਬਜਾਜ ਦੇ ਨਾਲ ਮੇਰੀ ਅੱਛੀ ਦੋਸਤੀ ਹੋ ਗਈ ਸੀ ਤੇ ਉਹਨਾਂ ਨੇ ਮੈਨੂੰ ਉਸ ਲਈ ਕਾਸਟ ਕੀਤਾ। ਉਹਨਾਂ ਨੇ ਮੈਨੂੰ ਪਹਿਲਾਂ ਮਿਲਖਾ ਸਿੰਘ ਲਈ ਬੁਲਾਇਆ ਸੀ।
ਓਕੇ।
ਮਿਲਖਾ ਸਿੰਘ ਲਈ ਮੈਨੂੰ ਕੋਈ ਕਾਲ ਆਇਆ ਨਹੀਂ।
ਹੂੰ।
ਕਾਫੀ ਦੇਰ ਲੰਘਣ ਤੋਂ ਬਾਅਦ ਫਿਰ ਇੱਕ ਦਿਨ ਉਹਨਾਂ ਦਾ ਕਾਲ ਆਇਆ ਕਿ ਜਿਗਰ ਯਾਰ ਇੱਕ ਫਿਲਮ ਕਰ ਰਹੇ ਹਾਂ ਤੇ ਹੌਲੀਡੇ ਤੋਂ ਪਹਿਲਾਂ ਥੁਪਾਕੀ ਵੀ ਉਹਨਾਂ ਨੇ ਕਾਸਟਿੰਗ ਕੀਤੀ, ਤਮਿਲ ਵਾਲੀ, ਤਮਿਲ ਦੇ ਲਈ।
ਅੱਛਾ।
ਹਾਂ, ਮਿਲਖਾ ਸਿੰਘ ਤੋਂ ਬਾਅਦ ਜਿਹੜਾ ਆਡੀਸ਼ਨ ਸੀਗਾ ਉਹ ਮੈਨੂੰ ਤਮਿਲ ਦੇ ਲਈ ਪਹਿਲਾਂ ਬੁਲਾਇਆ।
ਹੂੰ।
ਤਮਿਲ ਫਿਲਮ ਲਈ ਮੈਨੂੰ ਉਸ ਆਡੀਸ਼ਨ ਤੋਂ ਤਮਿਲ ਫਿਲਮ 'ਚ ਕਾਸਟ ਕੀਤਾ ਉਹਨਾਂ ਨੇ।
ਕੰਮ ਮਿਲਿਆ।
ਉਹ ਮੇਰਾ ਫਸਟ ਸੀਗਾ, ਫਸਟ ਔਰ ਲਾਸਟ ਹੀ ਕਹਿ ਲਓ ਜਿਹੜਾ ਆਡੀਸ਼ਨ ਤੋਂ ਮੈਨੂੰ ਕੰਮ ਮਿਲਿਆ।
ਓਕੇ।
ਬਾਕੀ ਤਾਂ ਫਿਰ ਜਿੱਦਾਂ ਜਿੱਦਾਂ ਰਿਲੇਸ਼ਨ ਬਣਦੇ ਰਹੇ, ਤੁਹਾਡੇ ਮਿਲਦੇ ਰਹੇ, ਉਹ ਤੋਂ ਫਿਰ ਜਾਣ ਪਛਾਣ ਦੇ ਨਾਲ ਹੀ ਤੁਹਾਨੂੰ ਮੈਨੂੰ ਕਾਲ ਆਉਂਦਾ ਰਿਹਾ।
ਤੇ ਜਿਹੜੀ ਤਮਿਲ ਵਾਲੀ ਫਿਲਮ ਸੀ ਵੀਰੇ ਉਹ ਤੁਪਾਕੀ, ਹਨਾ, ਤੇ ਉਹ ਸ਼ੂਟ ਕਿੱਥੇ ਹੋਈ ਸੀ?
ਬੰਬੇ।
ਬੰਬੇ ਸ਼ੂਟ ਹੋਈ ਸਾਰੀ ਉਹ ਵੀ?
ਬੰਬੇ ਸ਼ੂਟ ਹੋਈ ਸੀ, ਸਾਰਾ ਸ਼ੂਟ ਬੰਬੇ ਹੋਇਆ ਸੀ।
ਹੌਲੀਡੇ ਵੀ ਬੰਬੇ ਹੋਈ ਸੀ?
ਹੌਲੀਡੇ ਵੀ ਬੰਬੇ, ਕਿਉਂਕਿ ਕਹਾਣੀ ਬੰਬੇ ਦੀ ਸੀ।
ਕਹਾਣੀ ਬੰਬੇ ਦੀ ਸੀ।
ਹਾਂ, ਕਹਾਣੀ ਬੰਬੇ ਦੀ ਸੀ ਸਾਰੀ, ਤੇ ਸਾਰਾ ਸ਼ੂਟ ਬੰਬੇ ਹੀ ਹੋਇਆ ਸੀ। ਪਰ ਮੇਰੇ ਲਈ ਦਿੱਕਤ ਇਹ ਸੀ ਕਿ ਨਾ ਤਾਂ ਤੁਹਾਨੂੰ ਪਤਾ ਆਪਣੀ ਅੰਗਰੇਜ਼ੀ ਕਿੱਦਾਂ ਦੀ ਹੈ, ਨਾ ਤਾਂ ਅੰਗਰੇਜ਼ੀ ਅੱਛੀ ਤੇ ਹਿੰਦੀ ਤਾਂ ਚਲੋ ਆਪਣੀ ਠੀਕ ਠਾਕ ਹੈ।
ਹਾਂ ਬਿਲਕੁਲ।
ਮੈਂ ਕਿਉਂਕਿ ਸੋਚਿਆ ਹੀ ਸ਼ੁਰੂ ਤੋਂ ਸੀਗਾ ਕਿ ਹਿੰਦੀ ਫਿਲਮ ਇੰਡਸਟਰੀ ਜਾਣਾ, ਤਾਂ ਹਿੰਦੀ ਤੇ ਵਰਕ ਕਰਦੇ ਰਹੇ, ਤਾਂ ਹਿੰਦੀ ਤਾਂ ਵਧੀਆ ਸੀਗੀ। ਤੇ ਉਹਨਾਂ ਦਾ ਕੀ ਸੀ, ਸਾਰਾ ਯੂਨਿਟ ਸਾਰਾ ਸੀਗਾ ਸਾਊਥ ਤੋਂ, ਤੇ ਉਹ ਜਾਂ ਤਾਂ ਇੰਗਲਿਸ਼ ਬੋਲਦੇ ਸੀ ਜਾਂ ਫਿਰ ਤਮਿਲ ਬੋਲਦੇ ਸੀ।
ਸਾਊਥ ਤੋਂ। ਜਾਂ ਤਮਿਲ ਬੋਲਦੇ ਸੀ।
ਤੇ ਉਹਨਾਂ ਨੂੰ ਉਹ ਗੱਲਬਾਤ ਸਮਝਾਉਣਾ ਜਾਂ ਉਹਨਾਂ ਤੋਂ ਸਮਝਣਾ ਉਹ ਬਹੁਤ ਟੇਢੀ ਖੀਰ ਸੀ।
ਔਖਾ ਸੀ।
ਲੇਕਿਨ ਪੂਰੀ ਫਿਲਮ ਕੰਪਲੀਟ ਕਰ ਲਈ, ਮੈਨੂੰ ਬਹੁਤ ਖੁਸ਼ੀ ਹੋਈ ਕਿ ਯਾਰ ਮੈਂ ਕਰ ਲਿਆ ਕੰਮ ਯਾਰ, ਉਹਨਾਂ ਦੇ ਨਾਲ ਕੰਮ ਚਲਾ ਲਿਆ।
ਨਾ ਨਹੀਂ, ਵਧੀਆ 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 ਗੱਲ ਹੈ, ਬਹੁਤ ਵਧੀਆ ਗੱਲ ਹੈ। ਤੇ ਬਈ ਕਮਾਂਡੋ ਕਿੱਦਾਂ ਮਿਲੀ ਸੀ? ਕਮਾਂਡੋ 'ਚ ਕੰਮ ਕਰਨਾ ਸਭ ਕਿੱਦਾਂ?
ਕਮਾਂਡੋ ਵੀ ਸੇਮ ਤਰਨ ਬਜਾਜ ਨੇ, ਹਨੀ ਤ੍ਰੇਹਨ, ਉਹਨਾਂ ਨੇ ਕਾਸਟਿੰਗ ਕੀਤੀ ਸੀ।
ਇਹ ਹੌਲੀਡੇ ਤੋਂ ਬਾਅਦ ਕੀਤੀ ਸੀ ਕਮਾਂਡੋ?
ਇਹ ਹੌਲੀਡੇ ਤੋਂ ਬਾਅਦ।
Okay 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 okay.
ਹਾਂ,
ਉਹ ਫਿਲਮ ਬਹੁਤ ਅੱਛੀ ਫਿਲਮ ਸੀ, ਉਹਦੀ ਬਹੁਤ ਚਰਚਾ ਹੋਈ ਸੀ।
ਬਹੁਤ ਅੱਛੀ ਸੀ। ਮੇਰੇ ਉਹਦੇ 'ਚ ਸਿਰਫ ਦੋ ਹੀ ਸੀਨ ਨੇ, ਪਰ ਕਾਫੀ ਅੱਛੇ। ਇੱਕ ਸੀਨ ਮੇਰਾ ਦਰਸ਼ਨ ਜਰੀਵਾਲਾ ਦੇ ਨਾਲ ਆ, ਉਹ ਕਾਫੀ ਫੇਮਸ ਐਕਟਰ ਨੇ, ਤੇ ਵਧੀਆ ਐਕਸਪੀਰੀਅੰਸ ਰਿਹਾ ਉਹ ਵੀ ਮੇਰਾ।
ਓਕੇ। ਹੂੰ
ਵਿਪੁਲ ਸ਼ਾਹ ਪ੍ਰੋਡਿਊਸਰ ਸੀਗੇ ਉਹਨਾਂ ਦੇ, ਹੌਲੀਡੇ ਦੇ ਵੀ ਪ੍ਰੋਡਿਊਸਰ ਵਿਪੁਲ ਸ਼ਾਹ ਹੀ ਸੀ।
ਹੂੰ ਪੁਲਿਸ ਆਈ ਸੀਗੀ। ਮਤਲਬ ਦੋਨਾਂ ਫਿਲਮਾਂ 'ਚ ਹੀ ਵੀਰੇ ਜੇ ਆਪਾਂ ਗੱਲ ਕਰੀਏ, ਤੁਸੀਂ ਸੇਮ ਕਹਾਣੀ 'ਚ ਕੰਮ ਕੀਤਾ, ਸੇਮ ਤੁਹਾਡਾ ਕੈਰੈਕਟਰ ਸੀਗਾ, ਹਨਾ?
ਹਾਂ ਹਾਂ।
ਦੋਨਾਂ ਫਿਲਮਾਂ 'ਚ ਕਿੰਨਾ ਕੁ ਅੰਤਰ ਲੱਗਿਆ ਸ਼ੂਟ? ਡਾਇਰੈਕਟਰ ਤਾਂ ਸੇਮ ਸੀ, ਬਾਕੀ ਕਾਸਟ ਚੇਂਜ ਹੋਈ ਹੋਊਗੀ ਮੇਰੇ ਹਿਸਾਬ ਨਾਲ, ਕਰੂ ਚੇਂਜ ਹੋਇਆ ਹੋਊ।
ਨਹੀਂ, ਤਮਿਲ ਔਰ ਹੌਲੀਡੇ ਨੂੰ
ਹਾਂ, ਤਮਿਲ ਔਰ ਬਾਲੀਵੁੱਡ ਦੀ ਜਿਹੜੀ ਆਪਾਂ ਕੀਤੀ ਹੌਲੀਡੇ।
ਉਹਦੇ ਚ ਕੀ ਸੀ, ਜਿੱਦਾਂ ਤਮਿਲ ਦਾ ਹੀਰੋ ਸੀਗਾ ਵਿਜੇ, ਸੁਪਰਸਟਾਰ ਆ ਉਹ ਵੀ ਸਾਊਥ ਦਾ, ਤੇ ਉਹਦੀ ਨੇਚਰ ਔਰ ਕਹਿ ਲਓ Akshay Kumar ਦੀ ਨੇਚਰ ਜਾਂ ਕੰਮ ਕਰਨ ਦਾ ਤਰੀਕਾ ਬਹੁਤ ਅਲੱਗ ਆ।
ਹੂੰ ਹੂੰ ਬਹੁਤ ਅਲੱਗ ਸੀ।
ਹਾਂ, ਉਹ ਆਪਣੇ ਕੰਮ ਨੂੰ ਬਹੁਤ ਸੀਰੀਅਸ ਲੈਂਦਾ ਵਿਜੇ।
ਹੂੰ
Akshay Kumar ਥੋੜਾ ਸ਼ੁਗਲੀ ਮੇਲੇ 'ਚ ਰਹਿੰਦਾ, ਮਤਲਬ ਉਹ ਕੋਈ ਐਦਾਂ ਨਹੀਂ ਕਿ ਆਪਣੇ ਕਰੈਕਟਰ ਦੇ ਲਈ ਬਹੁਤ ਮਿਹਨਤ ਕਰੂਗਾ, ਲੇਕਿਨ ਵਿਜੇ ਬਹੁਤ ਸੀਰੀਅਸ ਰਹਿੰਦਾ। ਉਹ ਬੰਦਾ ਹੈ ਵੀ ਬਹੁਤ genuine, Down to earth ਆ।
okay.
ਜਿੱਦਾਂ ਉਹ ਕਦੇ ਵੈਨਿਟੀ 'ਚ ਜਾ ਕੇ ਨਹੀਂ ਬਹਿੰਦਾ ਸੀ, ਸਾਡੇ ਨਾਲ ਹੀ ਕੁਰਸੀ ਡਾਹ ਕੇ ਬਹਿ ਜਾਣਾ ਉਹਨੇ। ਉਹਨਾਂ ਨੂੰ ਦੇਖ ਕੇ ਲੱਗਦਾ ਨਹੀਂ ਸੀ ਕਿ ਬਹੁਤ ਵੱਡੇ ਸਟਾਰ ਦੇ ਨਾਲ ਬੈਠੇ ਆ। ਤੇ ਉਦਾਂ ਹੀ ਜਿਹੜੇ ਇਸ ਫਿਲਮ ਦੇ ਡਾਇਰੈਕਟਰ ਸੀਗੇ AR Murugadoss, ਉਹ ਵੀ ਬਹੁਤ ਪਿਆਰੇ ਬੰਦੇ ਆ।
ਹੂੰ ਹੂੰ
ਉਹ ਛੋਟੀ ਜਿਹੀ ਹਾਈਟ ਦੇ ਆ, ਤੇ ਜਿਸ ਦਿਨ ਮੇਰੀ ਉਹਨਾਂ ਨਾਲ ਪਹਿਲੇ ਪਹਿਲੇ ਦਿਨ ਮੀਟਿੰਗ ਸੀਗੀ, ਸਾਨੂੰ ਮਿਲਾਇਆ ਕਿ ਡਾਇਰੈਕਟਰ ਨੇ ਬੁਲਾਇਆ ਵੀ ਮੀਟਿੰਗ ਕਰਨੀ ਹੈ ਸਾਰਿਆਂ ਦੇ ਨਾਲ, ਤੇ ਡਾਇਰੈਕਟਰ ਮੇਰੇ ਨਾਲ ਹੀ ਖੜਾ ਸੀ ਇੱਥੇ। ਤੇ ਮੈਂ ਤਰਨ ਵੀਰੇ ਨੂੰ ਪੁੱਛਿਆ, ਮੈਂ ਕਿਹਾ ਵੀਰੇ ਡਾਇਰੈਕਟਰ ਕਿੱਥੇ?
ਡਾਇਰੈਕਟਰ ਸਾਹਿਬ।
ਹਾਂ, ਡਾਇਰੈਕਟਰ ਕਿੱਥੇ ਆ? ਕਹਿੰਦੇ ਤੇਰੇ ਨਾਲ ਹੀ ਖੜਾ। ਉਹ ਮੈਂ ਇੰਨਾ ਹੈਰਾਨ ਹੋਇਆ, ਮੈਂ ਕਿਹਾ ਕੋਈ ਕਹਿ ਨਹੀਂ ਸਕਦਾ ਸੀ ਵੀ ਯਾਰ ਡਾਇਰੈਕਟਰ ਆ, ਕਿਉਂਕਿ ਕੋਈ ਐਟੀਟਿਊਡ ਨਹੀਂ, ਕੁਛ ਨਹੀਂ, ਸਿੰਪਲ ਸਿੰਪਲ ਬੰਦਾ ਇੱਕਦਮ।
ਅੱਛਾ।
ਜਿੱਦਾਂ ਆਮ ਆਪਾਂ ਤੁਰੇ ਫਿਰਦੇ ਆ ਰਾਹ 'ਚ, ਕੋਈ ਤੁਸੀਂ ਕਹਿ ਦੋ ਕਿ ਯਾਰ, ਮਤਲਬ ਕਹਿ ਹੀ ਨਹੀਂ ਸਕਦਾ ਕੋਈ ਡਾਇਰੈਕਟਰ ਵਾਲਾ ਐਟੀਟਿਊਡ ਆ। ਤੇ ਉਦਾਂ ਦੇ ਉਹ ਇਨਸਾਨ ਬਹੁਤ ਠੰਡੇ ਸੁਭਾਅ ਦੇ, ਬਹੁਤ ਪਿਆਰ ਨਾਲ ਕੰਮ ਲੈਂਦੇ ਐਕਟਰ ਤੋਂ। ਮਤਲਬ ਕਹਿ ਲਓ ਕਿ ਐਕਟਰ ਬਹੁਤ ਕੰਫਰਟੇਬਲ ਰਹਿੰਦਾ ਯਾਰ ਉਹਨਾਂ ਦੀ ਟੀਮ 'ਚ।
ਤੇ ਉਹ ਤੋਂ ਪਹਿਲਾਂ ਤਮਿਲ ਵੀਰੇ, ਫਿਰ ਬਾਲੀਵੁੱਡ, ਉਹ ਤੋਂ ਬਾਅਦ ਜੇ ਪੰਜਾਬ 'ਚ ਵੀ ਕੰਮ ਮਿਲਿਆ ਤਾਂ ਵੀ ਬਹੁਤ ਵੱਡੇ ਬੰਦੇ ਨਾਲ, ਮਜਨੂੰ ਪੰਜਾਬੀ ਦਾ ਹਨਾ ਵੀ ਕਹਿ ਸਕਦੇ ਵੀ ਵੱਡਾ ਨਾਮ ਹੈ ਗੁਰਦਾਸ ਮਾਨ ਸਾਹਿਬ, ਹਨਾ, ਬਹੁਤ ਸਤਿਕਾਰ ਨਾਲ ਲੋਕੀ ਨਾਮ ਲੈਂਦੇ ਨੇ, ਹਨਾ, ਤੇ ਉਹਨਾਂ ਨਾਲ ਵੀ ਤੁਹਾਨੂੰ ਮੌਕਾ ਮਿਲਿਆ ਕੰਮ ਕਰਨ ਦਾ।
ਹਾਂ, ਗੁਰਦਾਸ ਮਾਨ ਸਾਹਿਬ। ਤੇ ਉਹ ਤਾਂ ਸਮਝ ਲਓ ਕਹਿ ਲਓ।
ਪਹਿਲੀ ਫਿਲਮ ਤੁਹਾਡੀ ਸੀਗੀ ਚੱਕ ਜਵਾਨਾ, ਚੱਕ ਦੇ ਜਵਾਨਾ, ਸੁਖਮਣੀ ਸੀ, ਸੌਰੀ, ਪਹਿਲੀ ਸੁਖਮਣੀ,
ਨਹੀਂ, ਪਹਿਲੀ ਫਿਲਮ ਸੀ ਸੁਖਮਣੀ ਉਹਨਾਂ ਨਾਲ। ਹਾਂ, ਤੇ ਦੂਜੀ ਉਹਨਾਂ ਨਾਲ ਮੈਂ ਕੀਤੀ ਦਿਲ ਵਿਲ ਪਿਆਰ ਵਿਆਰ।
ਦਿਲ ਵਿਲ ਪਿਆਰ ਵਿਆਰ।
ਹਾਂ, ਤੇ ਉਹ ਤਾਂ ਸਮਝ ਲਓ ਕਹਿ ਲਓ ਕਿ ਉਹਨਾਂ ਨਾਲ ਇੱਕ ਡ੍ਰੀਮ ਕਮ ਟਰੂ ਸੀਗਾ ਕਿ ਮਤਲਬ ਇੱਕ ਸੁਪਨਾ ਜਿੱਦਾਂ ਸੱਚ ਹੋ ਗਿਆ ਹੁੰਦਾ ਮਾਨ ਸਾਹਿਬ ਨਾਲ ਕੰਮ ਕਰਨ ਦਾ, ਜਿਨ੍ਹਾਂ ਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਆਪਾਂ ਦੇਖਦੇ ਆਏ ਆ।
ਹੂੰ ਹਾਂ ਹੂੰ
ਇੱਕ ਹੁੰਦਾ ਨਾ ਕਿ ਤੁਹਾਡੇ ਆਈਡਲ ਕੋਈ ਹੋਵੇ, ਉਹ ਮਾਨ ਸਾਹਿਬ ਹੀ ਹੈ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਇਨਸਪਾਇਰ ਹੁੰਦੇ ਹੋ, ਐਦਾਂ ਦੀ ਸ਼ਖਸੀਅਤ ਨੇ ਉਹ।
ਹੂੰ ਹਾਂ, ਕਿਉਂਕਿ ਗਾਇਕ ਵੀ ਬਹੁਤ ਕਮਾਲ ਦੇ ਨੇ ਤੇ ਅਦਾਕਾਰ ਵੀ ਬਹੁਤ ਕਮਾਲ ਦੇ ਨੇ,
ਹਾਂ, ਤੇ ਅਦਾਕਾਰ ਵੀ ਕਮਾਲ ਨੇ, ਇਨਸਾਨ ਵੀ ਬਹੁਤ ਕਮਾਲ ਨੇ, ਬਹੁਤ ਬਹੁਤ ਕੁਝ ਦਿੱਤਾ।
ਲਿਖਦੇ ਵੀ ਨੇ, ਔਰ ਰੱਬ ਨੇ ਬਹੁਤ ਕੁਝ ਦਿੱਤਾ ਉਹਨਾਂ ਨੂੰ ਗਿਫਟ ਦੇ ਤੌਰ ਤੇ, ਹਨਾ।
ਔਰ ਉਹ ਸੈੱਟ ਤੇ ਇਦਾਂ ਦਾ ਮਾਹੌਲ ਰੱਖਦੇ ਆ, ਮੇਰੇ ਵਰਗੇ ਨਵੇਂ ਕਲਾਕਾਰ ਨੂੰ ਵੀ ਇੰਨਾ ਕੰਫਰਟੇਬਲ ਰੱਖਦੇ ਆ ਕਿ ਉਹ ਫੀਲ ਨਹੀਂ ਹੋਣ ਦਿੰਦੇ ਕਿ ਯਾਰ ਤੁਸੀਂ ਨਵੇਂ ਹੋ। ਜਿੱਦਾਂ ਮੈਂ ਦਿਲ ਵਿਲ ਪਿਆਰ ਪਿਆਰ ਕਰ ਰਿਹਾ ਸੀ ਤਾਂ ਲੰਚ ਬ੍ਰੇਕ ਹੋਇਆ ਤੇ ਮੈਂ ਨਾ ਜਿੱਦਾਂ ਸਾਰੀ ਟੀਮ ਬੈਠੀ ਸੀ, ਜੋ ਮੇਨ ਕਾਸਟ ਸੀਗੇ ਆਪਣਾ ਰਾਜ ਝਿੰਜਰ, ਜੱਸੀ ਗਿੱਲ, ਮਾਨ ਸਾਹਿਬ, ਮਨਜੀਤ ਮੈਡਮ, ਉਹਨਾਂ ਦੇ ਵਾਈਫ ਜੋ ਫਿਲਮ ਦੇ ਡਾਇਰੈਕਟਰ ਵੀ ਸੀਗੇ।
ਹੂੰ ਹੂੰ ਹੂੰ
ਤਾਂ ਮੈਂ ਖੁਦ ਹੀ ਅਨਕੰਫਰਟੇਬਲ ਜਿਹਾ ਹੋ ਰਿਹਾ ਸੀ ਕਿ ਮੈਂ ਵਿੱਚ ਬੈਠੂੰਗਾ ਯਾਰ ਉਹਨਾਂ ਨੂੰ ਪਤਾ ਨਹੀਂ ਕਿੱਦਾਂ ਫੀਲ ਹੋਊਗਾ, ਤੇ ਮੈਂ ਅਲੱਗ ਜਿਹਾ ਹੋ ਕੇ ਖੜਾ ਹੋ ਕੇ ਖਾਣਾ ਖਾਣ ਲੱਗ ਗਿਆ।
ਹਾਂ ਹੂੰ
ਤੇ ਉਹਨਾਂ ਦੀ ਵਾਈਫ ਜੋ ਡਾਇਰੈਕਟਰ ਸੀਗੇ ਫਿਲਮ ਦੇ, ਉਹਨਾਂ ਨੇ ਕਿਹਾ ਕਰੇ ਜਿਗਰ ਉੱਥੇ ਕਿਉਂ ਖੜਾ, ਨਾਲ ਆ ਕੇ ਬੈਠ ਇੱਥੇ, ਉੱਥੇ ਖੜਾ ਕਿਉਂ ਖਾਣਾ ਖਾ ਰਿਹਾ, ਨਾਲ ਬਹਿ ਨਾ ਆ ਕੇ।
ਹੂੰ ਹੂੰ।
ਤੇ ਮੈਨੂੰ ਬਹੁਤ ਅੱਛਾ ਲੱਗਿਆ ਕਿ ਯਾਰ ਉਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਉੱਥੇ।
ਅਸਲ 'ਚ ਜਿਗਰ ਵੀਰੇ ਕਲਾਕਾਰ ਕੋਈ ਨਹੀਂ ਵੱਡਾ ਹੁੰਦਾ, ਸਾਰੇ ਤਕਰੀਬਨ ਇੱਕੋ ਜਿਹੇ ਹੁੰਦੇ ਨੇ। ਕਲਾਕਾਰ ਉਹੀ ਵੱਡਾ ਹੁੰਦਾ ਜਿਹੜੇ ਆਪਣੇ ਨਾਲ ਦੇ ਕਲਾਕਾਰ ਨੂੰ ਛੋਟਾ ਮਹਿਸੂਸ ਨਾ ਹੋਣ ਦੇ, ਹੈਨਾ।
ਬਿਲਕੁਲ ਬਿਲਕੁਲ, ਇਹ ਉਹਨਾਂ ਦਾ ਪਲੱਸ ਪੁਆਇੰਟ ਆ।
ਇਹ ਤਾਂ ਇਹ ਵਕਤ ਹੈ, ਇਹ ਲੱਗਦਾ ਰਹਿੰਦਾ, ਕਿਉਂਕਿ ਅੱਜ ਹੋਰ ਕੱਲ। ਜੇ ਆਪਾਂ ਪਿਛਲੀ ਗੱਲ ਕਰੀਏ, ਰਾਜੇਸ਼ ਖੰਨਾ ਸਾਹਿਬ ਦੀ ਤੂਤੀ ਬੋਲਦੀ ਸੀ, ਹਨਾ, ਪਹਿਲਾ ਸੁਪਰਸਟਾਰ ਵੀ ਸ਼ਾਇਦ ਉਹਨਾਂ ਨੂੰ ਕਿਹਾ ਜਾਂਦਾ, ਹਨਾ, ਪਰ ਪਤਾ ਨਹੀਂ ਕਿੱਥੇ ਗਏ ਨਾਮ ਅੱਜ ਉਹ।
ਹਾਂ, ਹੂੰ,
ਦਲੀਪ ਕੁਮਾਰ ਸਾਹਿਬ, ਹਨਾ, ਦੇਵਾਨੰਦ ਕਾਲੇ ਕੱਪੜੇ ਬੈਨ ਹੀ ਹੋ ਗਏ ਸੀ, ਹਨਾ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਜੇ ਬੰਦਾ ਇਹਨਾਂ ਚੀਜ਼ਾਂ ਨੂੰ ਦੇਖਦਾ ਰਹੇ ਤੇ ਆਪਦੇ ਆਪ ਨੂੰ ਵੱਡਾ ਕਰਕੇ ਰੱਖੇ ਕਲਾਕਾਰ ਦੇ ਤੌਰ ਤੇ, ਪਤਾ ਤੁਸੀਂ ਕਦੋਂ ਵੱਡੇ ਹੋ ਜਾਵੋ।
ਸਹੀ ਗੱਲ ਹੈ,
ਇੱਕ ਚੀਜ਼ ਤੁਹਾਡੀ ਚੱਲ ਗਈ, ਤੁਸੀਂ ਵੱਡੇ ਕਲਾਕਾਰ ਬਣ ਗਏ, ਨੋ ਡਾਊਟ, ਪਰ ਇਨਸਾਨ ਵੱਡਾ ਹੋਣਾ ਕਿਤੇ ਨਾ ਕਿਤੇ ਤੁਹਾਡੇ ਆਪਦੇ ਹੱਥ ਵੱਸ ਹੈ।
ਬਹੁਤ ਵੱਡੀ ਗੱਲ, ਸਹੀ ਗੱਲ।
ਕਲਾਕਾਰ ਵੱਡਾ ਹੋਣਾ ਵੀ ਸ਼ਾਇਦ ਤੁਹਾਡੇ ਉਹਨਾਂ ਹੱਥ ਨਹੀਂ ਹੈਗਾ, ਕਿਉਂਕਿ ਉਹ ਪਤਾ ਨਹੀਂ ਕਦੋਂ ਦਾਅ ਲੱਗ ਜਾਣਾ। ਅੱਜ ਕੱਲ੍ਹ ਬਹੁਤ ਲੋਕ ਨੇ ਇਹੋ ਜਿਹੇ ਜਿਹੜੇ ਥੋੜ੍ਹੇ ਸਮੇਂ ਲਈ ਵੱਡੇ ਹੋਏ ਨੇ, ਕੋਈ ਮਹੀਨੇ ਲਈ ਹੋ ਗਿਆ, ਕੋਈ 2 ਮਹੀਨੇ ਲਈ ਹੋ ਗਿਆ, ਮੁੜ ਕੇ ਪਤਾ ਵੀ ਲੋਕਾਂ ਨੂੰ, ਕਿਉਂਕਿ ਉਹ ਮਿਹਨਤ ਨਹੀਂ ਸੀ ਪਿੱਛੇ, ਜਿਹੜੀ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ, ਪਿੱਛੇ ਸਟਰਗਲ ਨਹੀਂ ਸੀ ਹੈਗਾ, ਹਨਾ, ਕਿਉਂਕਿ ਉਹਨੂੰ ਲੱਗਿਆ ਵੀ ਖਾਨੀ ਇਹ ਬਹੁਤ ਸੌਖਾ ਹੈ, ਹਨਾ।
ਹੂੰ ਹੂੰ ਹੂੰ, ਬਿਲਕੁਲ ਸਹੀ ਗੱਲ,
ਤੁਹਾਡਾ ਸੰਘਰਸ਼ ਦੇਖ ਕੇ, ਹੁਣ ਗੱਲਾਂ ਸੁਣ ਕੇ ਪਤਾ ਲੱਗਦਾ ਵੀ ਯਾਰ ਇਹ ਕਿੰਨਾ ਔਖਾ ਕੰਮ ਹੈ।
ਬਹੁਤ।
2008 ਜੇ ਆਪਾਂ ਗੱਲ ਕਰੀਏ ਜੇ ਅੱਜ, ਤਾਂ 15-16 ਸਾਲ ਹੋ ਗਏ।
ਹਾਂ, 2008 ਤੋਂ ਤਾਂ ਮੈਂ ਬੰਬੇ ਗਿਆ, ਉਦੋਂ ਪਹਿਲਾਂ ਦਾ 2000 ਤੋਂ ਮੈਂ ਸ਼ੁਰੂ ਕਰਤਾ ਸੀ ਕੰਮ, 24 ਸਾਲ ਹੋ ਗਏ ਦੇਖ ਲਓ।
ਹਾਂ, ਉਹ ਤੋਂ ਪਹਿਲਾਂ ਚੱਲਦਾ ਸੰਘਰਸ਼, ਤੂੰ ਤਾਂ 24 ਸਾਲ ਹੋ ਗਏ, ਹਨਾ।
ਤੇ ਹਜੇ ਵੀ ਕੋਈ ਐਦਾਂ ਦੀ ਮੱਲ ਨਹੀਂ ਮਾਰੀ ਕਿ ਸੋਚ ਕਹੀਏ ਕਿ ਯਾਰ ਮੈਂ ਬਹੁਤ ਕੁਝ ਹਾਸਿਲ ਕਰ ਲਿਆ।
ਸੋ ਇਸ ਕਰਕੇ
ਹਜੇ ਲੱਗਦਾ ਕਿ ਕੁਝ 1% ਵੀ ਹਾਸਿਲ ਨਹੀਂ ਕੀਤਾ, ਕੁਝ ਜਿਹੜਾ ਸੋਚਿਆ ਉਹ ਕੁਝ ਕੀਤਾ ਹੀ ਨਹੀਂ ਹਲੇ, ਹਜੇ ਵੀ ਸੰਘਰਸ਼ ਚੱਲ ਰਿਹਾ।
ਹਾਂ, ਹਨਾ,
ਜ਼ਿੰਦਗੀ।
ਪਰ ਇਹ ਵਧੀਆ ਸੰਘਰਸ਼ ਹੈ।
ਹਾਂ, ਪਰ ਇਹ ਮਿੱਠਾ ਸੰਘਰਸ਼ ਆ।
ਹਾਂ,
ਇਹਨੂੰ ਦੇਖ ਕੇ, ਪੁਰਾਣੀਆਂ ਯਾਦਾਂ ਨੂੰ ਦੇਖ ਕੇ ਕਿ ਕਿੱਥੋਂ ਜ਼ਿੰਦਗੀ ਸ਼ੁਰੂ ਹੋਈ ਸੀ, ਹੁਣ ਵੀ ਪਰਮਾਤਮਾ ਹਜੇ ਇਸ ਫੀਲਡ ਦੇ ਨਾਲ ਪਰਮਾਤਮਾ ਨੇ ਜੋੜਿਆ ਹੋਇਆ।
ਸਭ ਤੋਂ ਵੱਡੀ ਗੱਲ ਪਤਾ ਕੀ ਹੈ ਵੀਰੇ, 24 ਸਾਲ ਥੋੜੇ ਨਹੀਂ ਹੁੰਦੇ।
ਥੋੜੇ ਨਹੀਂ ਹੁੰਦੇ।
ਤੁਸੀਂ ਕਿਸੇ ਲਾਈਨ ਨੂੰ ਦੇਣੇ ਤੇ ਸਰਵਾਈਵ ਕਰਨਾ ਉਹ 'ਚ, ਇਹ ਬਹੁਤ ਵੱਡੀ ਗੱਲ ਆ ਜਿਗਰ ਵੀਰੇ।
ਸਹੀ ਗੱਲ,
ਤੁਸੀਂ ਕਹਿ ਰਹੇ ਹੋ ਕੁਝ ਪ੍ਰਾਪਤੀ, ਬਹੁਤ ਵੱਡੀ ਪ੍ਰਾਪਤੀ ਹੈ ਇਹ ਆਪਣੇ ਆਪ 'ਚ। ਲੋਕ ਬਹੁਤ ਛੇਤੀ ਅੱਕ ਜਾਂਦੇ ਨੇ, ਥੱਕ ਜਾਂਦੇ ਨੇ, ਭੱਜ ਜਾਂਦੇ ਨੇ ਲੋਕੀ। ਵੱਡੇ ਵੱਡੇ ਨਾਂ ਦੇਖੇ ਨੇ ਆਪਾਂ, ਵਿਚਾਰੇ ਕੀ ਕੀ ਸਟੈਪ ਚੱਕ ਲੈਂਦੇ ਨੇ, ਹਨਾ।
ਸਹੀ ਗੱਲ ਆ।
ਤਾਂ ਤੁਸੀਂ ਸਟੇਬਲ ਰਹਿ ਰਹੇ ਹੋ ਨਾ, ਇਹ ਸੰਘਰਸ਼ ਚੱਲ ਰਿਹਾ ਔਰ ਇਹ ਚੱਲ ਤਾਂ ਹੀ ਰਿਹਾ ਵੀ ਇੱਕ ਦਿਨ ਬਹੁਤ ਵੱਡਾ ਮੁਕਾਮ ਆਉਣਾ, ਔਰ ਇਹ ਗਰੰਟੀ ਹੈ।
ਇਹ ਪਰਮਾਤਮਾ ਦੀ ਕਿਰਪਾ, ਇਹ ਪਰਮਾਤਮਾ ਦੀ ਕਿਰਪਾ ਵੀਰੇ ਕਿ ਮੈਨੂੰ ਸਟੇਬਲ ਰੱਖਿਆ ਹੋਇਆ, ਔਰ ਮੇਰੇ ਪੇਰੈਂਟਸ ਦੇ, ਮਤਲਬ ਕਹਿ ਲਓ ਕਿ ਮੇਰੇ ਮਾਂ-ਬਾਪ ਨੇ ਮੇਰਾ ਕਾਫੀ ਸਾਥ ਦਿੱਤਾ। ਹਾਲਾਂਕਿ ਫਾਈਨੈਂਸ਼ੀਅਲੀ ਉਹ ਕਿੰਨੇ ਕਿਤੇ ਸਟਰੋਂਗ ਨਹੀਂ ਸੀ ਇੰਨੇ, ਪਰ ਫਿਰ ਵੀ ਉਹ ਕਿਤੇ ਨਾ ਕਿਤੇ ਮੈਨੂੰ ਇਹਨਾਂ ਨੇ ਡੀਮੋਟੀਵੇਟ ਨਹੀਂ ਕੀਤਾ ਕਿ ਤੂੰ ਆ ਜਾ ਯਾਰ, ਛੱਡ ਹੁਣ ਖਹਿੜਾ ਛੱਡ, ਆ ਜਾ।
ਹਾਂ, ਹੂੰ
ਹੋ ਜਾਂਦਾ ਕਦੇ ਕਦੇ, ਕਦੇ ਕਦੇ। ਹਾਂ, ਮਤਲਬ ਪਾਪਾ ਥੋੜੇ ਜ਼ਰੂਰ ਹੋ ਜਾਂਦੇ ਸੀ, ਕਿਉਂਕਿ ਜਿਹੜੇ ਰਿਸ਼ਤੇਦਾਰ ਨੇ ਉਹ ਜ਼ਰੂਰ ਉਂਗਲੀ ਕਰਦੇ ਆ ਕਿ ਬਹੁਤ ਚਿਰ ਹੋ ਗਿਆ ਹੁਣ ਤਾਂ ਤੇਰੇ ਮੁੰਡੇ ਨੂੰ ਹਾਂ ਕੁਛ ਪੈਸੇ ਪੂਸੇ ਭੇਜਦਾ ਕਿ ਨਹੀਂ ਭੇਜਦਾ ਯਾਰ, 100 ਰੁਪਏ ਦਾ ਦਿਹਾੜੀ ਉਹ ਭਈਏ ਵੀ ਕਮਾ ਲੈਂਦੇ ਆ, ਇੰਨਾ ਤਾਂ ਇੰਨੇ ਜੋਗਾ ਤਾਂ ਹੈ ਕਿ ਨਹੀਂ ਹੈ।
ਹੂੰ ਹੂੰ ਬੜਾ ਤਾਂ ਹੈ ਨਹੀਂ ਕੁਛ। ਹਾਂ ਹਾਂ ਹਾਂ
ਮਤਲਬ ਉਹ ਚੀਜ਼ਾਂ ਪਾਪਾ ਜੀ ਨੂੰ ਪਰੇਸ਼ਾਨ ਕਰਨ ਲੱਗੀਆਂ ਸੀ।
ਹੂੰ
ਤੇ ਫਿਰ ਵੀ ਮੇਰੇ ਜਿੱਦਾਂ ਕਹਿ ਲਓ ਕਿ ਪਾਪਾ ਜੀ ਨੂੰ ਸਮਝਾਉਣ ਵਾਲੇ ਹੋਰ ਨਾਲ ਪਰਿਵਾਰ ਦੇ ਲੋਕ ਬਹੁਤ ਸੀਗੇ, ਤੇ ਪਾਪਾ ਜੀ ਮੇਰੇ ਬਹੁਤ ਸਿੱਧੇ ਬੰਦੇ ਸੀ। ਹੁਣ ਤਾਂ ਹੁਣ ਮੇਰੇ ਨਾਲ ਹੈ ਨਹੀਂ ਖਾਲੀ, ਜਾਣੀ ਉਹਨਾਂ ਨੂੰ ਜਦੋਂ ਕੋਈ ਮੇਰਾ ਪ੍ਰੋਜੈਕਟ ਆਉਂਦਾ ਸੀ, ਪਾਪਾ ਜੀ ਨੂੰ ਉਹਨਾਂ ਤੋਂ ਵੱਧ ਖੁਸ਼ੀ ਹੋਰ ਕਿਸੇ ਨੂੰ ਨਹੀਂ ਹੁੰਦੀ ਸੀ।
ਹੂੰ।
ਸਭ ਤੋਂ ਪਹਿਲਾਂ ਥੀਏਟਰ 'ਚ ਉਹ ਜਾ ਕੇ ਦੇਖਦੇ ਸੀ ਵੀ ਮੇਰੇ ਮੁੰਡੇ ਦੀ ਫਿਲਮ ਆ ਰਹੀ ਹੈ।
ਨਹੀਂ ਨਹੀਂ, ਵੱਡੀ ਗੱਲ ਹੁੰਦੀ ਆ ਜਿਗਰ ਬਾਈ, ਇਹ ਏਦਾਂ ਸਰਵਾਈਵ ਕਰਨਾ, ਇਹ ਸੱਚੀ ਬਹੁਤ ਵੱਡੀ ਗੱਲ ਆ। ਪਰ ਇਹ ਸੰਕੇਤ ਪਤਾ ਕਿਹੜੇ ਹੁੰਦੇ ਨੇ? ਜਿਹੜਾ ਬੰਦਾ ਸਰਵਾਈਵ ਕਰੀ ਜਾਂਦਾ ਨਾ ਜ਼ਿੰਦਗੀ 'ਚ, ਉਹਨੇ ਬਹੁਤ ਵੱਡੇ ਮੁਕਾਮ ਤੇ ਪਹੁੰਚਣਾ ਹੁੰਦਾ।
ਬਿਲਕੁਲ,
ਤੇ ਉਹ ਜਿਸ ਵੀ ਖੇਤਰ 'ਚ ਹੋਵੇ, ਚਾਹੇ ਉਹ ਖਿਡਾਰੀ ਹੋਵੇ, ਚਾਹੇ ਉਹ ਲਿਖਾਰੀ ਹੋਵੇ, ਚਾਹੇ ਉਹ ਅਦਾਕਾਰ ਹੋਵੇ, ਕਿਸੇ ਵੀ ਫੀਲਡ ਦੇ ਵਿੱਚ ਹੋਵੇ। ਕਿਉਂਕਿ ਜਦੋਂ ਤੁਸੀਂ ਨਾ, ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ, ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ।
ਹਾਂ,
ਜਿਹੜਾ ਬੰਦਾ ਪਤਾ ਲੱਗਿਆ ਕਲਾਕਾਰ ਬਣਨਾ ਸੀ, ਕਲਾਕਾਰੀ ਨਹੀਂ ਚੱਲੀ, ਚਲੋ ਕੁਝ ਹੋਰ ਟਰਾਈ ਕਰਦੇ ਆ, ਚਲੋ ਕੁਝ ਹੋਰ, ਉਹ ਤਾਂ ਫਿਰ ਕੁਝ ਨਹੀਂ ਬਣਦਾ ਵੀਰੇ।
ਕੁਛ ਹੋਰ ਟਰਾਈ ਕਰੋ। ਬਿਲਕੁਲ
ਪੈਸਾ ਪੂਸਾ ਭਲਾ ਕਮਾ ਲਵੇ ਉਹ, ਪਰ ਕਿਤੇ ਨਾ ਕਿਤੇ ਉਹ ਅੰਦਰੋਂ ਨਾ ਸੰਤੁਸ਼ਟ, ਕਿਉਂਕਿ ਉਹਦੇ ਰੂਟਸ ਤਾਂ ਕੁਝ ਹੋਰ ਕਹਿੰਦੇ ਨੇ ਉਹਨਾਂ ਨੂੰ ਵੀ ਤੂੰ ਇਹ ਕਰਨ ਆਇਆ ਸੀ, ਇਹ ਕਰਨ ਤਾਂ ਨਹੀਂ ਆਇਆ ਸੀ।
ਬਿਲਕੁਲ।
ਪਰ ਜਦੋਂ ਤੁਸੀਂ ਸਬਰ ਰੱਖ ਕੇ ਦ੍ਰਿੜ ਰਹਿੰਦੇ ਹੋ, ਤਾਂ ਇਹ ਪੱਕਾ ਸੰਕੇਤ ਹੁੰਦਾ ਵੀ ਤੁਸੀਂ ਬਾਬੇ ਨੇ ਤੁਹਾਨੂੰ ਵੱਡਾ ਮੁਕਾਮ ਦੇਣਾ ਇਸੇ ਫੀਲਡ ਦੇ ਵਿੱਚ।
ਤੇ ਇੱਕ ਚੀਜ਼ ਹੋਰ ਕਿ ਪੇਰੈਂਟਸ ਦਾ ਤਾਂ ਹੱਥ ਹੈ ਹੀ ਹੈ, ਤੇ ਜਦੋਂ ਮੇਰਾ ਵਿਆਹ ਹੋਇਆ, ਵਿਆਹ ਤੋਂ ਬਾਅਦ ਮੇਰੀ ਵਾਈਫ ਦਾ ਬਹੁਤ ਵੱਡਾ ਰੋਲ ਆ ਕਿ ਮੈਂ ਇਸ ਫੀਲਡ ਨਾਲ ਜੁੜਿਆ ਹੋਇਆ, ਕਿਉਂਕਿ ਆਪਣੀ ਫੀਲਡ 'ਚ ਕੰਮ ਕਦੇ ਆਉਂਦਾ ਤਾਂ ਬਹੁਤ ਵਧੀਆ ਆ ਜਾਂਦਾ, ਕਦੇ ਨਹੀਂ ਆਉਂਦਾ ਤਾਂ ਬਹੁਤ ਲੰਬਾ ਵੀ ਗੈਪ ਨਿਕਲ ਜਾਂਦਾ।
ਉਹ ਜ਼ਰੂਰੀ ਹੈ ਬਾਈ। ਹਾਂ, ਚੱਲ ਜਾਂਦਾ, ਸਹੀ ਗੱਲ ਹੈ।
ਤੇ ਮੇਰੀ ਵਾਈਫ ਮੇਰੇ ਪਿੱਛੇ ਖੜੀ ਹੈ ਕਿ ਤੂੰ ਕੋਈ ਨਹੀਂ, ਤੂੰ ਆਪਣਾ ਕਰਦਾ ਰਹਿ, ਮੈਂ ਹੈ ਵੀ ਕੋਈ ਨਹੀਂ।
ਚੰਗੀ ਗੱਲ ਹੈ,
ਉਹ ਇੱਕ ਬਹੁਤ ਵੱਡਾ ਮੇਰੇ ਲਈ ਪਲੱਸ ਪੁਆਇੰਟ ਆ ਕਿ ਮੈਨੂੰ ਜੀਵਨ ਸਾਥੀ ਬਹੁਤ ਵਧੀਆ ਮਿਲਿਆ ਤੇ ਉਹਨਾਂ ਦਾ ਬਹੁਤ ਵੱਡਾ ਸਪੋਰਟ ਆ।
ਚੰਗੀ ਗੱਲ ਆ, ਇਹ ਬਹੁਤ ਚੰਗੀ ਗੱਲ ਹੈ ਵੀਰੇ। ਸੋ ਇਹ ਵੀ ਇੱਕ ਇੰਟਰਸਟਿੰਗ ਕਹਾਣੀ ਹੈ ਵਿਆਹ ਦੀ ਵੀ, ਹਨਾ।
ਬਹੁਤ ਇੰਟਰਸਟਿੰਗ ਆ, ਸਾਡੀ ਲਵ ਮੈਰਿਜ ਹੈ। ਉਹ ਰਾਜਸਥਾਨ ਤੋਂ, ਇੱਕ ਉਦੈਪੁਰ ਚਿੱਤੌੜਗੜ੍ਹ ਤੋਂ ਰਹਿਣ ਵਾਲੇ ਨੇ, ਤੇ ਅਸੀਂ ਬੰਬਈ ਮਿਲੇ।
ਹੂੰ
ਮੈਂ ਫਿਲਮ ਕੀਤੀ ਸੀ ਸਿੱਕਾ, ਜਿਹਦੇ 'ਚ ਮੇਰਾ one of the lead character ਸੀਗਾ ਤੇ ਉਹ ਸੀਗੀ ਉਹਦੇ 'ਚ ਅਸਿਸਟੈਂਟ ਡਾਇਰੈਕਟਰ ਸੀਗੀ।
ਹਾਂ,
ਤੇ ਹਾਂ, ਸਿੱਕਾ ਫਿਲਮ ਇੰਨੀ ਚੱਲੀ ਨਹੀਂ, ਪਰ ਸਾਡਾ ਸਿੱਕਾ ਜ਼ਰੂਰ ਚੱਲ ਗਿਆ।
ਅੱਛਾ, ਮਤਲਬ ਇਸੇ ਫੀਲਡ ਫਿਰ ਤਾਂ ਹੀ ਤੁਹਾਨੂੰ ਸਮਝਦੇ ਨੇ ਚੰਗੀ ਤਰ੍ਹਾਂ ਹੋ। ਔਰ ਹੁਣ ਮੈਂ ਉਹ ਗੱਲ ਯਾਦ ਆ ਗਈ ਮੇਰੇ ਪਰਿਵਾਰ ਗੱਲ ਕਰਦੇ ਹਾਂ ਆਪਾਂ ਵੀ ਹੁਣ ਘਰੇ ਫਿਰ ਜ਼ਿਆਦਾਤਰ ਰਾਜਸਥਾਨੀ ਬਣਦਾ ਖਾਣਾ ਕਿ ਪੰਜਾਬੀ ਬਣਦਾ ਵੱਧ?
ਦੋਨੋਂ ਬਣਦੇ ਆ, ਦੋਨੋਂ ਬਣਦੇ ਆ।
ਦੋਨੋਂ ਬਣਦੇ ਨੇ। ਸੋ ਇਹ ਗੱਲ ਚੰਗੀ ਹੈ ਯਾਰ, ਹਨਾ, ਨਹੀਂ ਤਾਂ ਅਸੀਂ ਤਾਂ ਭਰਾਵਾ ਰੋਟੀ ਖਾਂਦੇ ਰਹਿੰਦੇ ਆ।
ਹਾਂ, ਤੇ ਤੁਸੀਂ ਸਾਡੇ ਘਰ ਦਾਲ ਬਾਟੀ ਵੀ ਹਮੇਸ਼ਾ ਲਗਭਗ ਹਫਤੇ 10 ਦਿਨ ਬਾਅਦ ਦਾਲ ਬਾਟੀ ਬਣਦੀ ਬਣਦੀ ਆ।
ਓਕੇ,
ਤੇ ਤੁਹਾਨੂੰ ਕਦੇ ਤੁਸੀਂ ਆਓ ਘਰ, ਤੁਹਾਨੂੰ ਖਵਾਉਂਦੇ ਆ ਤੇ ਤੁਹਾਨੂੰ ਮਜ਼ਾ ਆਏਗਾ ਖਾ ਕੇ।
ਹਾਂ ਜ਼ਰੂਰ ਵੀਰੇ, ਜ਼ਰੂਰ ਜ਼ਰੂਰ। ਤੇ ਹਾਂ ਬਿਲਕੁਲ ਬਿਲਕੁਲ ਬਈ। ਹੋਰ ਕੀ, ਕਈ ਨਾ ਇੱਕ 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 ਇੱਛਾ ਜੀ ਹੁੰਦੀ ਹੈ ਆਪਣੀ, ਯਾਰ ਆਹ ਵੀ ਕਰ ਲਿਆ, ਇਹ ਵੀ ਕਰ ਲਿਆ। ਕੁਝ ਬੰਦੇ ਦੇ ਨਾ ਕਿਰਦਾਰ ਜ਼ਿਹਨ ਦੇ ਵਿੱਚ ਹੁੰਦੇ ਨੇ ਜਿਗਰ ਬਾਈ, ਕਿ ਮੈਂ ਉਹ ਲਾਜ਼ਮੀ ਯਾਰ ਉਹ ਕਿਰਦਾਰਾਂ ਦੇ ਨਾਲ ਮੈਂ ਚਾਹਣਾ ਵੀ ਮੈਂ ਕਰਾਂ ਉਹਨਾਂ ਕਿਰਦਾਰਾਂ ਨੂੰ। ਕੁਝ ਇਹੋ ਜਿਹੇ ਕਿਰਦਾਰ ਹੈਗੇ ਨੇ, ਕਿੱਦਾਂ ਦਾ ਕੰਮ ਕਰਨਾ ਸੋਚਦੇ ਹੋ ਵੀ ਫਿਊਚਰ ਦੇ ਵਿੱਚ ਮੈਂ ਆਹ ਕੰਮ ਕਰਨਾ ਵੀਰੇ?
ਦੇਖੋ, ਮੇਰੇ ਜਿੱਦਾਂ ਆਈਡਲ ਐਕਟਰ ਨੇ ਮਨੋਜ ਵਾਜਪਾਈ ਹੋ ਗਏ, ਇਰਫਾਨ ਖਾਨ ਸਾਹਿਬ ਸੀਗੇ, ਜਿੱਦਾਂ ਦੇ ਕੰਮ ਉਹ ਕਰਦੇ, ਮੈਂ ਚਾਹੁੰਦਾ ਕਿ ਮੈਨੂੰ ਉੱਦਾਂ ਦੀਆਂ ਓਪਰਚੁਨਿਟੀਜ਼ ਮਿਲਣ, ਕਿਉਂਕਿ ਹਜੇ ਬਹੁਤ ਕੁਛ ਆ ਜੋ ਕਰਨਾ, ਮਤਲਬ ਹਜੇ ਕੀਤਾ ਹੀ ਨਹੀਂ ਕੁਛ। ਕਹਿ ਲਓ ਕਿ ਉੱਦਾਂ ਦਾ ਕੋਈ ਹਜੇ ਕਰੈਕਟਰ ਮਿਲਿਆ ਹੀ ਨਹੀਂ ਕਿ ਜਿਹਨੂੰ ਲੱਗਿਆ ਹੋਵੇ ਕਿ ਯਾਰ ਦਿਲ ਨੂੰ ਤਸੱਲੀ ਮਿਲੀ ਹੋਵੇ ਕਰਕੇ ਕਰੈਕਟਰ, ਕਿ ਯਾਰ ਮਜ਼ਾ ਆ ਗਿਆ ਕਰਕੇ, ਹਾਂ ਇਹ ਤਾਂ ਕਰਨਾ ਹੀ ਸੀ ਮੈਂ। ਬਸ ਹਜੇ ਉਹ ਭਾਲ ਆ ਉਸ ਚੀਜ਼ ਦੀ ਕਿ ਸ਼ਾਇਦ।
ਉਹ ਪਰਮਾਤਮਾ ਜਲਦੀ ਪੂਰੀ ਕਰੂਗਾ ਜਿਗਰ ਵੀਰੇ, ਬਹੁਤ ਜਲਦੀ ਪੂਰੀ ਹੋਣਗੀਆਂ।
ਹਾਂ।
ਕਿਉਂਕਿ ਜਿਹੜਾ ਬੰਦਾ ਜਦੋਂ, ਜਿਵੇਂ ਆਪਾਂ ਰੈਗੂਲਰ ਗੱਲ ਕਰ ਰਹੇ ਹਾਂ ਨਾ ਇਹ, ਵੀ ਜਿਹੜਾ ਬੰਦਾ ਜਿਸ ਫੀਲਡ ਦੇ ਵਿੱਚ ਟਿਕ ਜਾਵੇ ਉਹਦੀਆਂ ਫਿਰ ਕਿਤੇ ਨਾ ਕਿਤੇ ਉਹ ਵਿਧੀਆਂ ਬਣ ਜਾਂਦੀਆਂ ਨੇ, ਫਿਰ ਬਾਬਾ ਉਹਦੇ ਸਾਰੇ ਸੁਪਨੇ ਪੂਰੇ ਕਰਦੇ ਕਰਦਾ ਹੁੰਦਾ ਹਮੇਸ਼ਾ। ਸੋ ਮੈਂ ਪਰਮਾਤਮਾ ਨੂੰ ਅਰਦਾਸ ਕਰਦਾ ਵੀ 2025 ਮੇਰੇ ਭਰਾ ਲਈ ਬਹੁਤ ਵਧੀਆ ਰਵੇ ਤੇ ਜਿੰਨੇ ਤੇਰੇ ਖੁਆਬ ਨੇ ਸਾਰੇ ਪਰਮਾਤਮਾ ਪੂਰੇ ਕਰੇ, ਜਲਦੀ ਪੂਰੇ ਹੋਣਗੇ।
ਚਲੋ, thank you ਵੀਰੇ, thank you so ਮਚ.
ਤੇ ਕੋਈ ਹੋਰ ਗੱਲਬਾਤ ਇਦਾਂ ਦੀ ਕੋਈ ਜੁੜੀ ਯਾਦ ਕੋਈ ਜਿਵੇਂ ਬਾਲੀਵੁੱਡ ਦੀ ਜਾਂ ਤਮਿਲ ਦੀ ਕੋਈ ਇਦਾਂ ਦੀ ਜਿਹੜੀ ਆਪਾਂ ਸਾਂਝੀ ਕਰਨੀ ਚਾਹੁੰਦੇ ਵੀ ਯਾਰ ਦਰਸ਼ਕਾਂ ਨੂੰ ਸੁਣ ਕੇ ਇੰਟਰਸਟਿੰਗ ਲੱਗੂਗੀ, ਸਵਾਦ ਆਊਗਾ ਉਹਨਾਂ ਨੂੰ ਸੁਣ ਕੇ।
ਸਾਂਝੀ ਤਾਂ ਮੈਂ ਤੁਹਾਨੂੰ ਆਪਣੇ ਹੌਲੀਡੇ ਵਾਲੇ ਡਾਇਰੈਕਟਰ ਦੀ ਗੱਲ ਦੱਸ ਦਿੰਦਾ। ਸ਼ੂਟ ਹੋ ਗਿਆ ਸੀ, ਫਿਲਮ ਰਿਲੀਜ਼ ਹੋਣ ਵਾਲੀ ਸੀਗੀ, ਮੈਂ ਤੇ ਮੇਰੀ ਵਾਈਫ ਬੰਬੇ ਇਨਫਿਨਿਟੀ ਮਾਲ ਬੈਠੇ ਸੀਗੇ ਤੇ ਡਾਇਰੈਕਟਰ ਦਾ ਕਹਿਦਾ ਕਿ ਜਿੱਦਾਂ ਉਹਨਾਂ ਦਾ ਕੱਦ ਏਦਾਂ ਨਹੀਂ ਵੱਡਾ ਹੋਇਆ, ਉਹ ਬੰਦੇ ਵੀ ਬਹੁਤ ਵੱਡੇ ਨੇ ਉਹ, ਮਤਲਬ ਦਿਲ ਤੋਂ ਰਾਜੇ ਨੇ ਉਹ। ਤੇ ਮੇਰੇ ਲਈ ਦੇਖ ਲਓ ਕਿ ਮੈਂ ਬੈਠਾ, ਉਹ ਸਾਹਮਣੇ ਆ ਰਹੇ ਆ ਤੇ ਇਸ ਤੋਂ ਪਹਿਲਾਂ ਮੈਂ ਉੱਠ ਕੇ ਜਾਵਾਂ, ਉਹ ਮੇਰੇ ਕੋਲ ਆ ਗਏ, ਮੈਨੂੰ ਮਿਲੇ ਆ ਕੇ। ਤੇ ਮੇਰੀ ਵਾਈਫ ਵੀ ਹੈਰਾਨ ਹੋ ਗਈ ਕਿ ਯਾਰ ਮਤਲਬ ਐਡਾ ਵੱਡਾ ਡਾਇਰੈਕਟਰ ਤੇਰੇ ਕੋਲ ਖੁਦ ਚੱਲ ਕੇ ਆਇਆ।
ਤੁਹਾਨੂੰ ਯਾਦ ਹੈ, ਚਿਹਰੇ ਯਾਦ ਆ।
ਤਾਂ ਇਦਾਂ ਹੀ ਜਿੱਦਾਂ ਮਾਨ ਸਾਹਿਬ ਵਾਲੇ ਉਹ ਸ਼ਖਸੀਅਤ ਦੀ ਗੱਲ ਕਰਾਂ, ਕਿਉਂਕਿ ਉਹ ਇੱਕ ਕਹਿ ਲਓ ਕਿ ਮਾਨ ਸਾਹਿਬ ਨਾਲ ਤਾਂ ਮੇਰਾ ਬਹੁਤ ਹੀ ਇੱਕ ਰੂਹ ਦੀ ਗੱਲ ਹੋ ਗਈ ਕਿ ਕਈ ਵਾਰ ਜਿੱਦਾਂ ਸਾਡੇ ਵਿਆਹਾਂ 'ਚ ਮੇਰੇ ਰਿਸ਼ਤੇਦਾਰ ਜੋ ਵਿਆਹਾਂ 'ਚ ਕਈ ਵਾਰ ਮਾਨ ਸਾਹਿਬ ਆਉਂਦੇ ਸੀਗੇ, ਗਾਉਂਦੇ ਸੀ, ਤੇ ਉਹਨਾਂ ਨੂੰ ਸਟੇਜ ਤੇ ਦੂਰੋਂ ਦੇਖਣਾ ਹੀ ਹੁੰਦਾ ਸੀ ਕਿ ਕੋਈ ਮਿਲ ਤਾਂ ਦਿੰਦੇ ਨਹੀਂ ਸੀ ਜਾਂ ਮਿਲਿਆ ਨਹੀਂ ਜਾਂਦਾ ਸੀ। ਤੇ ਕਦੇ ਸੋਚਿਆ ਨਹੀਂ ਸੀ ਕਿ ਮੈਂ ਉਹਨਾਂ ਦੇ ਨਾਲ ਇੰਨੀ ਜਲਦੀ ਕੋਈ ਕੰਮ ਕਰ ਲੂੰਗਾ ਜਾ ਕੇ। ਉਹ ਇੱਕ ਸੁਪਨਾ ਹੀ ਸੀ ਤੇ ਮੈਂ ਸੋਚਿਆ ਕਿ ਜਦ ਇਹ ਚੀਜ਼ ਹੋ ਸਕਦੀ ਹੈ ਤਾਂ ਪਰਮਾਤਮਾ ਅੱਗੇ ਵੀ ਬਰਕਤਾਂ ਦੇਊਗਾ।
ਬਿਲਕੁਲ ਬਿਲਕੁਲ ਵੀਰੇ, ਹਮੇਸ਼ਾ ਇੱਦਾਂ ਹੁੰਦਾ ਵੀ ਤੁਸੀਂ ਜਿਸ ਕੰਮ ਲਈ ਚੱਲੇ ਹੁੰਦੇ ਨਾ, ਜਦੋਂ ਛੋਟੇ ਛੋਟੇ ਤੁਹਾਡੇ ਜਿਹੜੇ ਟਾਰਗੇਟ ਨੇ ਪੂਰੇ ਹੋਣ ਲੱਗ ਜਾਣ ਤਾਂ ਵੱਡੇ ਇਹਦਾ ਮਤਲਬ ਬਹੁਤ ਨੇੜੇ ਨੇ, ਉਹ ਤੁਸੀਂ ਬਹੁਤ ਜਲਦੀ ਸਰ ਕਰ ਲੈਂਦੇ ਹੋ, ਹਨਾ।
ਹਾਂ,
ਵੀਰੇ, ਜਿਵੇਂ ਆਪਾਂ ਗੱਲ ਕਰਦੇ ਸੀ, ਪਰਿਵਾਰ ਦੀ ਗੱਲ ਹੋ ਗਈ, ਹਨਾ, ਭਾਬੀ ਜਰਾ ਦਾ ਤੁਹਾਨੂੰ ਬਹੁਤ ਜ਼ਿਆਦਾ ਸਾਥ ਆ, ਹਨਾ, ਵੀ ਕੋਈ ਹੋਰ ਇਹੋ ਜਿਹਾ ਕੋਈ ਮਿੱਤਰ ਸੱਜਣ ਜਿਹਨੇ ਲੱਗਦਾ ਵੀ ਤੁਹਾਨੂੰ ਤੁਹਾਡੀ ਬੈਕਬੋਨ ਬਣ ਕੇ ਖੜਿਆ ਰਿਹਾ ਹਮੇਸ਼ਾ, ਵੀ ਯਾਰ ਮੈਂ ਤੇਰੇ ਨਾਲ ਆ ਜਿਗਰ, ਕੋਈ ਚੱਕਰ ਨਹੀਂ, ਚੱਕ ਦੇ ਫੱਟੇ?
ਬੈਕਬੋਨ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਨੂੰ ਮਿੱਤਰ ਅੱਛੇ ਨਹੀਂ ਮਿਲੇ। ਮੈਂ ਝੂਠ ਨਹੀਂ ਬੋਲਦਾ, ਮੈਨੂੰ ਐਦਾਂ ਦੇ ਕੋਈ ਦੋਸਤ ਨਹੀਂ ਮਿਲਿਆ ਕਿ ਹਾਲਾਂਕਿ ਕਾਫੀ ਅੱਛੀ ਜਗ੍ਹਾ ਤੇ ਬੈਠੇ ਨੇ, ਅੱਛਾ ਕੰਮ ਵੀ ਕਰ ਰਹੇ ਆ, ਹੁਣ ਵੀ ਕੈਨੇਡਾ ਵੀ ਬੈਠੇ ਆ, ਤਾਂ ਉੱਦਾਂ ਠੀਕ ਆ, ਬੋਲਚਾਲ ਅੱਛੀ ਅੱਜ ਵੀ ਉਹਨਾਂ ਦੇ ਨਾਲ ਸਭ ਵਧੀਆ, ਪਰ ਕਿ ਬੈਕਬੋਨ ਬਣਨ ਵਾਲਾ ਕੋਈ ਨਹੀਂ ਸੀ ਕਿ ਜੇ ਤਾਂ ਕਹਿ ਦੇਵੇ ਕਿ ਜਿਗਰ ਫਿਕਰ ਨਾ ਕਰੀ ਯਾਰ, ਤੇਰੇ ਨਾਲ ਖੜੇ ਆ।
ਉਹ ਹੁੰਦਾ ਨਾ ਜਿਵੇਂ ਕਹਿੰਦੇ ਨੇ ਵੀ ਯਾਰ ਜਦੋਂ ਤੁਹਾਨੂੰ ਕੋਈ ਬੰਦਾ ਇਹੋ ਜਿਹਾ ਇੱਕ ਦੋਸਤ ਜ਼ਿੰਦਗੀ 'ਚ ਹੁੰਦਾ ਵੀ ਜਿਹੜਾ ਕਹਿ ਦੇਵੇ ਫਿਕਰ ਨਾ ਕਰ, ਮੈਂ ਹੈਗਾ, ਤਾਂ ਬੰਦੇ ਦੀ ਸਾਰੀਆਂ ਮਤਲਬ ਜਿਹੜੀਆਂ ਦਿੱਕਤਾਂ, ਪਰੇਸ਼ਾਨੀਆਂ, ਮੁਸ਼ਕਲਾਂ ਹੁੰਦੀਆਂ ਨੇ, ਦੂਰ ਕਿਤੇ ਨਾ ਕਿਤੇ ਹੋ ਜਾਂਦੇ ਨੇ।
ਉਹ ਹਾਂ ਹਾਂ, ਬਸ ਉਹ ਮੈਨੂੰ ਜ਼ਰੂਰ ਮਲਾਲ ਰਿਹਾ ਕਿ ਐਦਾਂ ਦਾ ਕੋਈ ਦੋਸਤ ਨਹੀਂ ਮਿਲਿਆ।
ਚਲੋ ਉਹ ਵੀ ਪਰਮਾਤਮਾ ਬਣਾਊਗਾ, ਬਣਨਗੇ, ਹਨਾ।
ਹਾਂ, ਤੇ
ਹੋ ਸਕਦਾ ਹੁੰਦਾ ਵੀਰੇ, ਜਿਗਰ ਵੀਰੇ, ਇਹ ਵੀ ਹੁੰਦਾ ਵੀ ਕਈ ਵਾਰੀ ਸਾਡੇ ਲਈ ਨਹੀਂ ਕਿਸੇ ਨੇ ਖੜਨਾ ਹੁੰਦਾ, ਅਸੀਂ ਕਿਸੇ ਲਈ ਖੜਨਾ ਹੁੰਦਾ।
ਬਿਲਕੁਲ ਬਿਲਕੁਲ, ਹਾਂ
ਕਈ ਵਾਰੀ ਪਰਮਾਤਮਾ ਇਹ ਵੀ ਕਹਿੰਦਾ ਵੀ ਕਾਕਾ ਤੈਨੂੰ ਲੋੜ ਨਹੀਂ ਸੀ, ਤੂੰ ਕਿਸੇ ਲਈ ਚਾਨਣ ਬਣੇਗਾ, ਮੈਂ ਤੈਨੂੰ ਤਾਂ ਦੇਖ ਰਿਹਾ ਸੀ।
ਹਾਂ, ਤੇ ਉਹਨਾਂ ਦੀ ਕਮੀ ਮੇਰੇ ਪੇਰੈਂਟਸ ਨੇ, ਮੇਰੇ ਪਰਿਵਾਰ ਨੇ ਪੂਰੀ ਕਮੀ ਉਹ ਪੂਰੀ ਕੀਤੀ ਹੈ। ਫਿਰ ਮੇਰੀ ਵਾਈਫ ਆ ਗਈ, ਤਾਂ ਸ਼ਾਇਦ ਉਹ ਜ਼ਰੂਰਤ ਹੀ ਨਹੀਂ ਪਈ ਹਜੇ ਤੱਕ।
ਹਾਂ, ਬਿਲਕੁਲ ਬਿਲਕੁਲ। ਸੋ ਬਹੁਤ ਮਿਹਰਬਾਨੀ ਜਿਗਰ ਵੀਰੇ, ਬਹੁਤ ਸੋਹਣੀ ਗੱਲਬਾਤ ਹੋਈ, ਬੜਾ ਚੰਗਾ ਲੱਗਿਆ।
Thank you ਵੀਰੇ,
ਤੁਸੀਂ ਖੁਦ ਬਹੁਤ ਫਿੱਟ ਹੋ, ਪਰਮਾਤਮਾ ਤੁਹਾਨੂੰ ਫਿੱਟ ਰੱਖੇ ਇਦਾਂ ਹੀ, ਤੇ ਫਿਟਨੈਸ ਤੇ ਤੁਸੀਂ ਲੋਕਾਂ ਨੂੰ ਵੀ ਹਨਾ ਦੱਸਦੇ ਰਹਿੰਦੇ ਫਿਟਨੈਸ ਬਾਰੇ।
thank you ਵੀਰੇ, ਇਹ ਕਿਰਪਾ ਪਰਮਾਤਮਾ ਦੀ।
ਸੋ ਆਪਾਂ ਕੋਸ਼ਿਸ਼ ਕਰਾਂਗੇ ਇੱਕ ਆਪਾਂ ਜਿਹੜਾ ਪੋਡਕਾਸਟ ਆ ਪ੍ਰੋਪਰ ਫਿਟਨੈਸ ਤੇ ਕਰੀਏ, ਜਿੰਨਾ ਕੁ ਤੁਸੀਂ ਹਨਾ ਹੁਣ ਤੱਕ ਤੁਹਾਡਾ ਐਕਸਪੀਰੀਅੰਸ ਕੀਤਾ, ਆਪਾਂ ਲੋਕਾਂ ਨਾਲ ਸਾਂਝਾ ਕਰਾਂਗੇ।
ਬਿਲਕੁਲ ਵੀਰੇ, ਬਿਲਕੁਲ।
ਸੋ ਮੈਂ ਪਰਮਾਤਮਾ ਅੱਗੇ ਦੁਆ ਕਰਦਾ, ਅਰਦਾਸ ਕਰਦਾ ਵੀ 2025 ਮੇਰੇ ਭਰਾ ਲਈ ਬਹੁਤ ਵਧੀਆ ਰਵੇ ਤੇ ਲਗਾਤਾਰ ਬੈਕ ਟੂ ਬੈਕ ਹਿੱਟ ਫਿਲਮਾਂ ਤੇਰੀਆਂ ਆਉਣ ਤੇ ਮੈਨੂੰ ਵੀ ਲੱਗੇ ਯਾਰ ਮੇਰਾ ਭਰਾ, ਹਨਾ।
thank you Soni ਵੀਰੇ, thank you, ਤੁਸੀਂ ਮੈਨੂੰ ਅੱਜ ਇੱਥੇ ਆਪਣੇ ਸ਼ੋਅ 'ਚ ਬੁਲਾਇਆ। ਮੈਨੂੰ ਬਹੁਤ ਮਜ਼ਾ ਆਇਆ ਗੱਲਾਂ ਕਰਕੇ, ਆਪਣਾ ਪੁਰਾਣੀਆਂ ਐਕਸਪੀਰੀਅੰਸ ਯਾਦਾਂ ਤਾਜ਼ੀਆਂ ਤਾਜ਼ੀਆਂ ਹੋ ਗਈਆਂ ਸਾਰੀਆਂ।
<laughs>
ਤੇ ਬਾਕੀ ਭਰਾ ਦੇ ਨਾਲ ਵੀ ਮੈਂ ਇੱਕ ਪ੍ਰੋਜੈਕਟ ਕਰ ਚੁੱਕਿਆ ਜਿਹਦੇ ਬਾਰੇ ਜ਼ਿਕਰ ਵੀ ਕੀਤਾ ਸੀਗਾ।
ਹਾਂ,
ਜਲਦੀ ਉਹ ਵੈਬ ਸੀਰੀਜ਼ ਆ ਰਹੀ ਹੈ ਕਾਂਡ, ਜਿਹਦੇ 'ਚ ਇਹਨਾਂ ਨੇ ਵੀ ਐਜ਼ ਐਨ ਐਕਟਰ ਕੰਮ ਕੀਤਾ।
ਕਾਂਡ ਉਹਦੇ ਵਿੱਚ ਇੱਕ ਬੰਦਾ ਪਰੌਂਠੇ ਖਾਂਦਾ ਰਹਿ ਗਿਆ ਸੀ, ਰੋਲ ਖਾ ਕੇ ਉਹਦੇ।
ਇੱਕ ਬੰਦਾ ਪਰੌਂਠੇ ਖਾਣ 'ਚ ਬਿਜ਼ੀ ਹੋ ਗਿਆ, ਉਹਦਾ ਸੀਨ ਵੀ ਸਾਨੂੰ ਮਿਲ ਗਿਆ ਫਿਰ।
ਅਸੀਂ ਕਹਿੰਦੇ ਪਰੌਂਠੇ ਖਾਂਦਾ ਰਹਿ ਗਿਆ, ਅਸੀਂ ਤਾਂ ਰੋਲ ਖਾ ਗਏ, ਹਨਾ। ਸੋ ਬੜਾ ਇੰਟਰਸਟਿੰਗ ਹੈਗਾ ਕਿੱਸਾ, ਤੁਹਾਡੇ ਨਾਲ ਕਦੇ ਸਾਂਝਾ। ਉਹ ਭਰਾ ਨਾਲ ਵੀ ਕਦੇ ਆਪਾਂ ਪੋਡਕਾਸਟ ਕਰਾਂਗੇ ਬਹਿ ਕੇ, ਪਰੌਂਠੇ ਖਾਣ ਵਾਲੇ ਨਾਲ, ਹਨਾ, ਜਿਹੜੇ ਪਰੌਂਠੇ ਖਾਦੇ ਸੀ।
ਉਹਨਾਂ ਨਾਲ ਵੀ ਕਰਾਂਗੇ। ਨਹੀਂ, ਉਦੋਂ ਮੈਂ ਵੀ ਆ ਜਾਊਂਗਾ ਨਾਲ, ਅਸੀਂ ਖਾਧਾ ਉਹਦਾ ਸੀਨ।
ਹਾਂ, ਨਾ ਨਹੀਂ, ਆਪਾਂ ਇਕੱਠੇ ਕਰਾਂਗੇ, ਵਧੀਆ ਕਰਾਂਗੇ, ਬਿਲਕੁਲ ਬਿਲਕੁਲ, ਅਸੀਂ ਖਾਧਾ। ਸੋ thank you ਦਰਸ਼ਕੋ, ਤੁਹਾਡਾ ਬਹੁਤ ਧੰਨਵਾਦ, ਹਨਾ, ਤੁਸੀਂ ਜੁੜੇ ਰਹੋ ਸਾਡੇ ਨਾਲ।
Thank you so much,
ਸੋ ਸਾਡੀ ਕੋਸ਼ਿਸ਼, ਜਿਵੇਂ ਤੁਹਾਨੂੰ ਪਹਿਲਾਂ ਮੈਂ ਸ਼ੁਰੂ 'ਚ ਵੀ ਕਿਹਾ ਸੀ, ਅਕਸਰ ਮੈਂ ਕਰਦਾ ਵੀ ਸਾਡੇ ਚੈਨਲ ਦੀ ਕੋਸ਼ਿਸ਼ ਇਹ ਆ ਵੀ ਅਸੀਂ ਉਹ ਲੋਕਾਂ ਨੂੰ ਤੁਹਾਡੇ ਰੂਬਰੂ ਕਰੀਏ ਜਿਹੜੇ ਐਕਚੁਅਲ 'ਚ ਹੀਰੋ ਨੇ, ਜਿਹੜੇ ਐਕਚੁਅਲ 'ਚ ਮਿਹਨਤ ਕਰ ਰਹੇ ਨੇ, ਸਿਰਫ ਗੱਲਾਂ ਨਹੀਂ ਕਰ ਰਹੇ। ਸੋ ਧੰਨਵਾਦ, ਬਹੁਤ ਮਿਹਰਬਾਨੀ।
Thank you ਜੀ।